ਸਰਕਾਰੀ ਨੌਕਰੀਆਂ ਦਾ ਮਸਲਾ ਇਸ ਟਾਈਮ ਭਾਰਤ ਦੇ ਵਿੱਚ ਕੀ, ਪੰਜਾਬ ਦੇ ਵਿੱਚ ਕੀ, ਸਾਰੇ ਸੂਬਿਆਂ ਦੇ ਵਿੱਚ ਹੀ ਬਹੁਤ ਵੱਡਾ ਹੈ। ਜਿਹੜੇ ਮੁੰਡੇ ਕੁੜੀਆਂ ਸਰਕਾਰੀ ਨੌਕਰੀਆਂ ਕਰਨ ਕਰਨੀਆਂ ਚਾਹੁੰਦੇ ਨੇ, ਜੋ ਸਰਕਾਰੀ ਨੌਕਰੀਆਂ ਦੀ ਤਿਆਰੀ ਕਰ ਰਹੇ ਨੇ, ਜਾਂ ਜੋ ਇਸ ਟਾਈਮ ਸਰਕਾਰੀ ਨੌਕਰੀਆਂ ਦੇ ਵਿੱਚ ਜੁਆਇਨ ਕਰ ਚੁੱਕੇ ਨੇ, ਸਰਕਾਰੀ ਨੌਕਰੀਆਂ ਤੇ ਨੌਕਰੀ ਕਰ ਰਹੇ ਨੇ, ਜਾਂ ਜੋ ਰਿਟਾਇਰਡ ਮੁਲਾਜ਼ਮ ਨੇ, ਉਹਨਾਂ ਦੇ ਸਾਰਿਆਂ ਦੇ ਲਈ ਹੀ ਇਹ ਵੀਡੀਓ ਬਹੁਤ ਇੰਪੋਰਟੈਂਟ ਹੋਣ ਵਾਲੀ ਆ। ਅੱਜ ਆਪਾਂ ਓਲਡ Pension Scheme ਬਾਰੇ, ਨਿਊ Pension Scheme ਬਾਰੇ, ਉਸ ਤੋਂ ਬਾਅਦ UPS ਜੋ ਲੈ ਕੇ ਆਂਦੀ ਉਹਦੇ ਬਾਰੇ, ਸਾਰਿਆਂ ਦੇ ਬਾਰੇ ਜਾਣਾਂਗੇ ਕਿ ਆਖਰ ਇਹ ਪੈਨਸ਼ਨ ਸਕੀਮਾਂ ਬਦਲੀਆਂ ਕਿਉਂ ਗਈਆਂ, ਪਹਿਲੀ Pension Scheme ਸਰਕਾਰ ਨੇ ਕਿਉਂ ਬਦਲੀ। ਇਹਨਾਂ ਸਾਰੀਆਂ ਗੱਲਾਂ ਤੇ ਅੱਜ ਆਪਾਂ ਵਿਚਾਰ ਚਰਚਾ ਕਰਨ ਦੇ ਲਈ ਬੈਠੇ ਹੋਏ ਹਾਂ ਯਸ਼ਪਾਲ ਜੀ ਕੋਲ। ਯਸ਼ਪਾਲ ਜੀ ਟ੍ਰੇਡ ਯੂਨੀਅਨਸ ਦੇ ਨਾਲ ਲੰਮੇ ਸਮੇਂ ਤੋਂ ਵਾਹ ਵਾਸਤਾ ਰੱਖਦੇ ਨੇ, ਇਹ ਅਧਿਆਪਕ ਨੇ, ਰਿਟਾਇਰਡ ਹੋ ਚੁੱਕੇ ਨੇ ਤੇ ਉਸ ਤੋਂ ਬਾਅਦ ਵਰਗ ਚੇਤਨਾ ਪ੍ਰਕਾਸ਼ਨ ਦੇ ਨਾਂ ਤੇ ਇਹਨਾਂ ਦਾ ਮੈਗਜ਼ੀਨ ਛਪਦਾ। ਉਸ ਮੈਗਜ਼ੀਨ ਦੇ ਵਿੱਚ ਪੈਨਸ਼ਨਾਂ ਵਾਲੇ ਮੁੱਦੇ ਤੇ ਬਹੁਤ ਸਾਰੀਆਂ ਲਿਖਤਾਂ ਇਹਨਾਂ ਦੀਆਂ ਛਪੀਆਂ ਨੇ ਤੇ ਉਸ ਮੈਗਜ਼ੀਨ ਤੋਂ ਇਲਾਵਾ ਨਿਊਜ਼ਪੇਪਰਸ ਦੇ ਵਿੱਚ ਬਹੁਤ ਸਾਰੇ ਆਰਟੀਕਲਸ ਇਹਨਾਂ ਦੇ ਆਏ ਨੇ। ਜਦੋਂ ਵੀ ਸਰਕਾਰ ਇਸ ਮੁੱਦੇ ਤੇ ਕੋਈ ਕਮੈਂਟ ਕਰਦੀ ਆ ਜਾਂ ਕੋਈ ਵੀ ਉਹਨਾਂ ਦਾ ਨੋਟੀਫਿਕੇਸ਼ਨ ਆਉਂਦਾ ਤਾਂ ਇਹ ਆਪਣਾ ਪ੍ਰਤੀਕਰਮ ਵੀ ਦਿੰਦੇ ਨੇ ਉਸ ਤੇ। ਇਹ ਜਾਣਕਾਰ ਨੇ ਇਸ ਮਸਲੇ ਦੇ, ਇਸ ਕਰਕੇ ਆਪਾਂ ਇਹਨਾਂ ਦੇ ਨਾਲ ਇਹ ਅੱਜ ਇੰਟਰਵਿਊ ਕਰ ਰਹੇ ਹਾਂ। ਸਭ ਤੋਂ ਪਹਿਲਾਂ ਸਮਾਂ ਦੇਣ ਲਈ ਤੁਹਾਡਾ ਧੰਨਵਾਦ ਜੀ।
ਧੰਨਵਾਦ ਜੀ ਸਾਰਿਆਂ ਦਾ, ਸਰੋਤਿਆਂ ਦਾ ਵੀ, ਤੁਹਾਡਾ ਵੀ, ਤਾਂ ਕਿ ਇਸ ਮੁੱਦੇ ਨੂੰ ਬੜਾ ਬੜਾ ਮਹੱਤਵਪੂਰਨ ਮੁੱਦਾ ਅੱਜ ਕੱਲ੍ਹ ਹੁਣ ਬਣਿਆ ਹੋਇਆ, ਇਕੱਲਾ ਪੰਜਾਬ 'ਚ ਨਹੀਂ, ਸਾਰੇ ਹਿੰਦੁਸਤਾਨ ਦੇ EMPLOYEES ਦਾ ਮੁੱਦਾ ਹੈ ਇਹ ਪੈਨਸ਼ਨ ਵਾਲਾ ਮੁੱਦਾ।
ਹੂੰ
ਇਸ ਕਰਕੇ ਇਹਦੀ ਮਹੱਤਤਾ ਹੈਗੀ ਹੈ। ਤਾਂ ਇਹਦੇ 'ਤੇ ਬੜੀ ਬਹਿਸ ਬਗਾਸਾ ਚੱਲਦਾ ਹੈ, ਸਰਕਾਰ ਦੇ ਆਪਦੇ ਤਰਕ ਨੇ। ਇਹ ਮੁੱਦਾ ਜਿਹੜਾ ਹੈਗਾ ਬੜ ਸਾਰੇ ਹਾਂ ਬਹੁਤ ਹਾਂ ਹਾਂ ਵੱਡਾ ਹਾਂ ਵੱਡਾ ਮੁੱਦਾ ਜਿਹੜਾ ਹੈਗਾ ਹੈ।
ਬਹੁਤ ਵੱਡਾ ਜੀ, ਸਰਕਾਰੀ ਨੌਕਰੀ ਮਿਲਦੀ ਨਹੀਂ, ਮੁੱਦਾ ਆਪੇ ਵੱਡਾ ਹੀ। ਹੂੰ ਤੇ ਸਰ ਇਹ ਜਿਹੜੀ ਪੁਰਾਣੀ Pension Scheme ਸੀ ਉਹ ਮੁਲਾਜ਼ਮਾਂ ਦੇ ਕਿਵੇਂ ਹੱਕ ਦੇ ਵਿੱਚ ਸੀਗੀ ਤੇ ਫਿਰ ਉਹਨੂੰ ਬਦਲਣ ਦੀ ਲੋੜ ਕੀ ਪਈ ਸਰਕਾਰ ਨੂੰ?
ਤਾਂ ਬਸ ਇੱਕ ਵੀ ਪੁਰਾਣੀ ਪੈਨਸ਼ਨ ਦੇ ਵਿੱਚ ਕੀ ਮਿਲਦਾ ਸੀ, ਜਿਹੜੀ ਨਵੀਂ ਲਾਗੂ ਕੀਤੀ ਗਈ ਉਹਦੇ 'ਚ ਕੀ ਫਰਕ ਪੈ ਗਿਆ, ਹੋਰ ਤੀਸਰੀ ਫੇਰ ਉਹਨਾਂ ਨੇ ਲਾਗੂ ਕਰਤੀ ਉਹਦੇ 'ਚ ਕੀ ਫਰਕ ਪੈ ਗਿਆ।
ਹਾਂਜੀ ਹਾਂਜੀ
ਇਹ ਇੱਕ ਤਾਂ ਇਹ ਪਹਿਲੂ ਹੈ।
ਹਾਂਜੀ
ਇੱਕ ਜਿਹੜਾ ਪਹਿਲੂ ਮਹੱਤਵਪੂਰਨ ਜਿਹੜੀ ਤੁਸੀਂ ਗੱਲ ਸ਼ੁਰੂ ਕੀਤੀ ਹੈ ਕਿ ਉਹ ਪੈਨਸ਼ਨ ਮੁਲਾਜ਼ਮਾਂ ਦੇ ਮੁਲਾਜ਼ਮ 'ਤੇ ਲਾਗੂ ਸੀਗੀ ਪਹਿਲਾਂ ਕਾਫੀ ਚਿਰ ਤੋਂ, ਉੱਨੀ ਸੌ ਸਤਵੰਜਾ ਤੋਂ ਵੈਸੇ ਤਾਂ ਲਾਗੂ ਹੈ ਪੈਨਸ਼ਨ ਜਿਹੜੀ ਹੈ ਮੁਲਾਜ਼ਮਾਂ ਦੇ ਉੱਤੇ।
ਹੂੰ ਹਾਂਜੀ। ਅੱਛਾ ਜੀ।
ਅਤੇ ਉਹਦਾ ਇਹ ਜਿਹੜੀ ਪੁਰਾਣੀ ਪੈਨਸ਼ਨ ਪਹਿਲਾਂ ਉੱਨੀ ਸੌ ਬਹੱਤਰ ਦੇ ਨਿਯਮ ਬਣੇ ਹੋਏ ਨੇ ਉਹਦੇ ਉਹਦੇ ਮੁਤਾਬਕ ਲਾਗੂ ਸੀ।
ਹਾਂਜੀ।
ਵੀ ਸਰਕਾਰ ਨੂੰ ਕਿਉਂ ਬੰਦ ਕਰਨੀ ਪਈ, ਕਿ ਇਹ ਗੱਲ ਬੜੀ ਮਹੱਤਵਪੂਰਨ ਹੈ।
ਠੀਕ ਹੈ ਜੀ। ਠੀਕ ਹੈ ਜੀ,
ਇਸ ਗੱਲ ਨੂੰ ਸਮਝ ਕੇ ਅਸੀਂ ਫਿਰ ਸਾਰੇ ਇਸ ਪਹਿਲੂ ਨੂੰ ਜ਼ਿਆਦਾ ਬਰੀਕੀ ਨਾਲ ਯਾਨੀ ਸਮਝ ਸਕਦੇ ਹਾਂ ਕਿ ਉਹ ਵਾਰ-ਵਾਰ ਉਹਨੂੰ ਬਦਲ ਕੇ ਦੂਸਰੀ ਤੀਸਰੀ ਜਿਹੜੀ ਹੈ ਉਹ, ਇਸ ਕਰਕੇ ਸਵਾਲ ਬੜਾ ਮਹੱਤਵਪੂਰਨ ਹੈ।
ਦੇਖ ਸਕਾਂਗੇ। ਹੂੰ
ਜਦ ਕੋਈ ਵੀ ਸਰਕਾਰੀ ਮੁਲਾਜ਼ਮ ਉਹ ਆਪਦੀ ਕਿਸੇ ਦੀ ਭਰਤੀ ਤੋਂ ਬਾਅਦ ਪੱਚੀ ਸਾਲ, ਤੀਹ ਸਾਲ, ਪੈਂਤੀ ਸਾਲ, ਚਾਲੀ ਚਾਲੀ ਸਾਲ ਤੱਕ ਜਿਹੜੇ ਆ ਉਹ ਨੌਕਰੀ ਕਰਦੇ ਨੇ।
ਹਾਂਜੀ ਹਾਂਜੀ।
ਤਾਂ ਨੌਕਰੀ ਕਰਨ ਤੋਂ ਬਾਅਦ, ਉਸ ਤੋਂ ਬਾਅਦ ਉਹਨਾਂ ਨੂੰ ਤਨਖਾਹ ਮਿਲਦੀ ਰਹਿੰਦੀ ਹੈ, ਪਰ ਰਿਟਾਇਰਮੈਂਟ ਤੋਂ ਬਾਅਦ ਜਿਸ ਮੁਲਾਜ਼ਮ ਨੇ ਨੌਕਰੀ ਕੀਤੀ ਹੋਵੇ ਤਾਂ ਉਹ ਸਾਰੇ ਆਖਰਕਾਰ ਜਿਹੜੇ ਸਰਕਾਰ ਦੇ ਜਿਹੜੇ ਅਦਾਰੇ ਨੇ, ਚਾਹੇ ਉਹ ਬਿਜਲੀ ਅਦਾਰਾ ਹੈ, ਚਾਹੇ ਸਿਹਤ ਦਾ ਅਦਾਰਾ ਹੈ, ਚਾਹੇ ਸਿੱਖਿਆ ਦਾ ਅਦਾਰਾ ਹੈ, ਚਾਹੇ ਟਰਾਂਸਪੋਰਟ ਦਾ ਅਦਾਰਾ ਹੈ, ਚਾਹੇ ਪਾਣੀ, ਯਾਨੀ ਇਹ ਸਾਰੇ ਅਦਾਰੇ ਜਿਹੜੇ ਹੈ, ਜਿਹੜੇ ਉਹ ਸਰਕਾਰ ਦੇ ਜਿਹੜੇ ਮੁਲਾਜ਼ਮ ਹੈ ਉਹਨਾਂ ਨੇ ਚਲਾਉਣੇ ਆ।
ਹਾਂਜੀ। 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 ਹਾਂਜੀ।
ਅਤੇ ਉਹਨਾਂ ਨੇ ਉਸ ਮੁਲਕ ਦੀ ਜਿਹੜੀ ਹੈ ਜਾਂ ਕਿਸੇ ਸਟੇਟ ਦੀ ਜਿਹੜੀ ਡਿਵੈਲਪਮੈਂਟ ਦੇ ਵਿੱਚ ਜਿਹੜਾ ਹੈਗਾ ਉਹ ਉਹ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਬਣ ਜਾਂਦਾ ਵੀ ਜਿਨ੍ਹਾਂ ਮੁਲਾਜ਼ਮਾਂ ਨੇ ਕੰਮ, ਦਫ਼ਤਰ ਉਹਨਾਂ ਦੇ ਸਿਰ 'ਤੇ, ਗੱਡੀਆਂ ਮੋਟਰਾਂ ਉਹਨਾਂ ਦੇ ਸਿਰ 'ਤੇ ਚੱਲਦੀਆਂ, ਉਹਨਾਂ ਨੇ ਚਲਾਉਣੀਆਂ ਟ੍ਰੇਨਾਂ ਉਹਨਾਂ ਦੇ, ਮਤਲਬ ਇਹ ਇਸ ਕਰਕੇ ਉਹ ਸੇਵਾ ਮੁਕਤੀ ਤੋਂ ਬਾਅਦ ਉਹਨਾਂ ਨੇ ਆਪਣੇ ਗੁਜ਼ਾਰੇ ਜੋਗੀ ਜਿਹੜੀ ਹੈ ਉਹ ਉਹਨਾਂ ਨੂੰ, ਤਾਂ ਕਿ ਉਹਨਾਂ ਦਾ ਪਰਿਵਾਰ, ਉਹਨਾਂ ਦੇ ਬੱਚੇ ਜਿਹੜੇ ਆ ਉਹਨਾਂ ਨੇ ਪੜ੍ਹਾਈ ਕਰਨੀ ਹੈ, ਉਹਨਾਂ ਨੇ ਬੱਚਿਆਂ ਦੇ ਆਪਣਾ ਘਰ ਬਾਰ ਬਣਾਉਣਾ, ਇਹ ਸਾਰਾ ਕੁਛ ਉਹਦੇ ਵਾਸਤੇ ਇੱਕ ਸੋਸ਼ਲ ਸਿਕਿਉਰਿਟੀ ਦਾ ਸਵਾਲ ਹੈ ਵੀ ਉਹਨਾਂ ਦੀ ਜਿਹੜੀ ਹੈ ਸਮਾਜਿਕ ਸੁਰੱਖਿਆ ਜਿਹੜੀ ਹੈ ਉਹਨਾਂ ਨੂੰ ਮਿਲਣੀ ਚਾਹੀਦੀ ਹੈ।
ਬਿਲਕੁਲ ਸਰ। ਹੂੰ। ਠੀਕ ਹੈ।
ਅਤੇ ਜਿਹੜੀ ਪੈਨਸ਼ਨ ਹੈ ਮੁਹੱਈਆ ਕਰਦੀ ਹੈ ਕਿ ਉਦੋਂ ਮਗਰੋਂ ਤਨਖਾਹ ਬੰਦ ਹੋ ਜਾਂਦੀ ਹੈ ਵੀ ਉਹਨਾਂ ਨੂੰ ਉਹ ਮਿਲਦਾ ਰਹੇ ਕੁਛ ਹਿੱਸਾ, ਤਾਂ ਕਿ ਉਹ ਆਪਣੇ ਇਸ ਪਰਿਵਾਰ ਦੇ ਸਾਰੇ ਉਹਨਾਂ ਦੇ ਮੁੱਦਿਆਂ ਨੂੰ, ਆਪਣੇ ਲੋੜਾਂ ਨੂੰ ਪੂਰੀਆਂ ਕਰ ਸਕਣ।
ਹੂੰ। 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 ਲੋੜਾਂ ਪੂਰੀਆਂ ਕਰ। ਹੂੰ।
ਇਸ ਕਰਕੇ ਯਾਨੀ ਉਹ ਪੈਨਸ਼ਨ ਜਿਹੜੀ ਕਿਸੇ ਵੇਲੇ ਨਹੀਂ ਮਿਲਦੀ ਹੁੰਦੀ ਸੀ ਤਾਂ ਉਹ ਮੁਲਾਜ਼ਮਾਂ ਨੇ ਜਿਹੜੇ ਕੰਮ ਕਰਦੇ ਆ ਇਹ ਸਵਾਲ ਬਣਿਆ, ਜਾਂ ਇੱਕ ਇਹ ਕਹਿ ਲਓ ਕਿ ਵੈਲਫੇਅਰ ਸਟੇਟ ਦਾ ਜਦੋਂ ਸਵਾਲ ਖੜ੍ਹਾ ਹੋਇਆ ਵੀ ਸਰਕਾਰਾਂ ਕਹਿੰਦੀਆਂ ਵੀ ਸਾਡੀ ਵੈਲਫੇਅਰ ਸਟੇਟ ਹੈ, ਅਸੀਂ ਲੋਕਾਂ ਦੀ ਭਲਾਈ ਵਾਸਤੇ ਹੈ, ਤਾਂ ਲੋਕਾਂ ਦੀ ਭਲਾਈ ਵਾਸਤੇ ਫਿਰ ਜਿਹੜੇ ਮੁਲਾਜ਼ਮ ਵੀ ਲੋਕਾਂ ਦਾ ਹਿੱਸਾ, ਨਾਗਰਿਕਾਂ ਦਾ ਹਿੱਸਾ, ਉਹਨਾਂ ਨੇ ਕੰਮ ਕੀਤਾ ਤਾਂ ਉਹਨਾਂ ਨੂੰ ਵੀ ਤੁਸੀਂ ਉਦੋਂ ਮਗਰੋਂ ਮਗਰੋਂ ਉਹ ਆਪਦੇ ਉਹਦੇ ਵਾਸਤੇ ਦਿਓ ਕੁਛ, ਮਤਲਬ ਨਹੀਂ ਤਾਂ ਫਿਰ ਹਾਂ ਜੇ ਤੁਸੀਂ ਉਹਨਾਂ ਨੂੰ ਕਰੋਗੇ ਤਾਂ ਫਿਰ ਤੁਸੀਂ ਉੱਥੇ ਉਹਨਾਂ ਨੇ ਆਪਦੀ ਸਾਰੀ ਉਮਰ ਕੰਮ ਕੀਤਾ ਅਤੇ ਉਹਨਾਂ ਨੂੰ ਉਦੋਂ ਮਗਰੋਂ ਜਾ ਕੇ ਉਹ ਭੁੱਖੇ ਮਰਦੇ ਰਹਿਣ ਜਾਂ ਕੋਈ ਉਹਨਾਂ ਕੋਲ ਗੁਜ਼ਾਰੇ ਜੋਗਾ ਕੁਛ ਨਾ ਹੋਵੇ।
ਹਾਂਜੀ। ਹੂੰ। ਬਿਲਕੁਲ ਜੀ। ਹੂੰ, ਗੁਜ਼ਾਰੇ ਵਾਸਤੇ। ਹੂੰ। ਹੂੰ।
ਇਸ ਕਰਕੇ ਸਵਾਲ ਖੜ੍ਹਾ ਹੋਇਆ। ਇਹ ਇੱਥੇ ਵੀ ਹੈ, ਬਾਹਰਲੇ ਸਾਰੇ ਦੁਨੀਆ ਦੇ ਵਿੱਚ ਹੀ ਹੈ ਇਹ ਸਵਾਲ ਹੋਇਆ ਜਿਹਨੂੰ ਸੋਸ਼ਲ ਵੈਲਫੇਅਰ ਸਟੇਟ ਦੇ ਨਾਂ 'ਤੇ, ਅਤੇ ਹਿੰਦੁਸਤਾਨ ਦੀ ਸਰਕਾਰ ਵੀ ਜਦੋਂ ਬਣੀ ਉਹ ਉਹ ਵੀ ਆਪਣੇ ਆਪ ਨੂੰ ਸੋਸ਼ਲ ਵੈਲਫੇਅਰ ਸਟੇਟ ਦਾ ਦਰਜਾ ਵੀ ਅਸੀਂ ਸੋਸ਼ਲ ਵੈਲਫੇਅਰ ਦੀ ਸਟੇਟ ਸਾਡੀ ਹੈਗੀ ਹੈ। ਤਾਂ ਇਸ ਕਰਕੇ ਇਹ ਗੱਲ ਜਿਹੜੀ ਹੈ ਚਲਦੀ ਚਲਦੀ ਉੱਨੀ ਸੌ ਸਤਵੰਜਾ ਦੇ ਵਿੱਚ ਇਹ ਪੈਨਸ਼ਨ ਲਗਭਗ ਸ਼ੁਰੂ ਹੋਈ ਅਤੇ ਉਸ ਤੋਂ ਬਾਅਦ ਮੁਲਾਜ਼ਮਾਂ ਨੂੰ ਉਹ ਪੈਨਸ਼ਨ ਮਿਲਣ ਲੱਗ ਗਈ।
ਹੂੰ। ਠੀਕ ਹੈ।
ਓਲਡ ਪੈਨਸ਼ਨ ਤਾਂ ਹੁਣ ਤਾਂ ਬਣ ਗਈ ਉਦੋਂ ਜਦੋਂ ਨਵੀਂ ਸ਼ੁਰੂ ਕਰਤੀ ਗੌਰਮੈਂਟ ਨੇ, ਸ਼ੁਰੂ ਕਰਤੀ, ਉਹ ਬੰਦ ਕਰਤੀ।
ਹੂੰ, ਤਾਂ ਪਹਿਲਾਂ ਵਾਲੀ ਓਲਡ ਹੋ ਗਈ।
ਨਹੀਂ ਓਲਡ ਨਵੀਂ ਦਾ ਤਾਂ ਕੋਈ ਸਵਾਲ ਨਹੀਂ ਸੀ, ਪੈਨਸ਼ਨ ਮਿਲਦੀ ਸੀ ਇੱਕ, ਯਾਨੀ ਪੈਨਸ਼ਨ ਦਾ ਹੀ ਸਵਾਲ ਸੀਗਾ, Pension scheme ਸੀ, ਪੈਨਸ਼ਨ ਮਿਲਦੀ, ਉਹਦਾ ਇੱਕ ਨਿਯਮ ਬਣ ਗਿਆ ਵੀ ਜਦ ਮੁਲਾਜ਼ਮ ਨੇ ਅੱਡ ਅੱਡ ਸਮਿਆਂ 'ਤੇ ਤਬਦੀਲੀਆਂ ਵੀ ਆਉਂਦੀਆਂ ਰਹੀਆਂ।
ਹਾਂਜੀ ਹਾਂਜੀ। ਕੌਣ ਹੂੰ। Pension scheme ਸੀ। ਹੂੰ।
ਇਸ ਵੇਲੇ ਜਿਹੜੀ ਮਿਲਦੀ ਹੈ, ਇਸ ਵੇਲੇ ਵੀ ਜਿੰਨੀ ਉਹਦੀ ਲਾਸਟ ਪੇ ਬੇਸਿਕ ਬੁਨਿਆਦੀ ਤਨਖਾਹ ਹੈ, ਬੇਸਿਕ ਪੈਨਸ਼ਨ ਜਿਹੜੀ ਬੇਸਿਕ ਬਣਦੀ ਹੈ, ਉਹਦੇ ਨਾਲ ਹੋਰ ਡੀ ਏ ਵਗੈਰਾ ਤੋਂ ਬਿਨਾਂ ਜਿਹੜੀ ਬੇਸਿਕ ਹੈ ਉਹਦਾ ਪੰਜਾਹ ਪਰਸੈਂਟ ਯਾਨੀ ਤੁਸੀਂ ਉਹਨਾਂ ਨੂੰ ਪੈਨਸ਼ਨ ਦੇਣੀ ਹੈ, ਜਿਹੜੀ ਇਸ ਵੇਲੇ ਪ੍ਰਚਲਿਤ ਸੀਗੀ ਜਦੋਂ ਬੰਦ ਇਹਨਾਂ ਨੇ ਬੰਦ ਕੀਤੀ ਹੈ, ਜਾਂ ਕੁਛ ਮੁਲਾਜ਼ਮ ਜਿਹੜੇ ਲੈ ਵੀ ਰਹੇ ਨੇ ਜਿਹੜੇ ਪਹਿਲੇ ਮੁਲਾਜ਼ਮ, ਤਾਂ ਉਹ ਪੰਜਾਹ ਪਰਸੈਂਟ ਅਤੇ ਉਹਦੇ ਨਾਲ ਉਹਦੇ ਨਾਲ ਉਹਨਾਂ ਨੂੰ ਜਿੰਨਾ ਉਹਦੇ 'ਤੇ ਮਹਿੰਗਾਈ ਭੱਤੇ ਦੀ ਮਿਲਦੇ ਆ ਉਹ ਮਿਲੂਗਾ।
ਹਾਂਜੀ। ਹੂੰ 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 ਹੂੰ
ਜਦੋਂ ਨੌਕਰੀ 'ਚ ਕਰਦੇ ਆ ਤਾਂ ਪੂਰੀ ਮਿਲਦੀ ਹੈ, ਤਾਂ ਉਹਦੇ 'ਤੇ ਮਹਿੰਗਾਈ ਭੱਤਾ ਮਿਲਦਾ।
ਹੂੰ
ਜਦੋਂ ਪੈਨਸ਼ਨ ਲੈਣੀ ਹੈ ਤਾਂ ਉਹਦਾ ਅੱਧੀ ਰਹਿ ਜਾਣੀ ਹੈ, ਉਹਦੇ 'ਤੇ ਮਹਿੰਗਾਈ ਭੱਤਾ ਮਿਲਣਾ।
ਫਿਫਟੀ।
ਕੁਛ ਹੋਰ ਚੀਜ਼ਾਂ ਵੀ ਜਿਹੜੀਆਂ ਉਹਦੇ 'ਚ ਜਿਹੜੀਆਂ ਅੱਡ ਅੱਡ ਸਟੇਟਾਂ 'ਚ ਵੀ ਅੱਡ ਅੱਡ ਹੈ, ਉਹ ਸਾਰਿਆਂ ਥਾਵਾਂ 'ਤੇ ਉਸ ਤਰ੍ਹਾਂ ਦੇ ਯੂਨੀਫਾਰਮ ਨਹੀਂ ਵੀ ਜਿਸ ਤਰ੍ਹਾਂ ਪੰਜਾਬ ਸਰਕਾਰ ਦੇ ਵਿੱਚ ਹੈ।
ਹੂੰ
ਪੰਜਾਬ ਦੇ ਵਿੱਚ ਓਲਡ ਏਜ ਅਲਾਉਂਸ ਮਿਲਦਾ ਕਿ ਜਦੋਂ ਮੁਲਾਜ਼ਮ ਜੇ ਇੱਥੇ ਅਠਵੰਜਾ ਸਾਲ ਦੀ 'ਚ ਰਿਟਾਇਰ ਹੁੰਦਾ, ਸੈਂਟਰ ਦੇ ਵਿੱਚ ਮੁਲਾਜ਼ਮ ਜਿਹੜੇ ਸੱਠ ਸਾਲ ਦੀ 'ਚ ਰਿਟਾਇਰ ਹੁੰਦੇ, ਇੱਥੇ ਵੀ ਚੌਥੇ ਦਰਜੇ ਦੇ ਮੁਲਾਜ਼ਮ ਉਹ ਸੱਠ 'ਚ ਰਿਟਾਇਰ ਹੁੰਦੇ ਆ, ਤਾਂ ਉਹਨਾਂ ਨੂੰ ਜਦੋਂ ਪੈਂਹਠ ਸਾਲ ਦੀ ਉਮਰ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਉਹਨਾਂ ਦੀ ਬੁਨਿਆਦੀ ਪੈਨਸ਼ਨ ਜਿਹੜੀ ਪੈਨਸ਼ਨ ਬੇਸ ਉਹਦਾ ਪੰਜ ਪਰਸੈਂਟ ਐਕਸਟਰਾ ਮਿਲ ਜਾਂਦਾ ਓਲਡ ਏਜ ਅਲਾਉਂਸ।
ਹੂੰ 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 ਠੀਕ ਹੈ ਜੀ।
ਇਹ ਮੰਨ ਕੇ ਵੀ ਜਦੋਂ ਜਿਉਂ-ਜਿਉਂ ਉਮਰ ਵੱਧਦੀ ਜਾਂਦੀ ਆ ਉਹਨਾਂ ਦੀਆਂ ਲੋੜਾਂ ਵੀ ਵੱਧਦੀਆਂ ਜਾਂਦੀਆਂ, ਮੈਡੀਕਲ ਸਹੂਲਤਾਂ ਦੀ ਲੋੜ ਹੈ, ਤਾਂ ਉਹ ਫਿਰ ਪੈਂਹਠ ਤੋਂ ਸੱਤਰ, ਫਿਰ ਪਝੱਤਰ, ਇਹ ਫਾਰਮੂਲਾ ਇੱਕ ਬਣਿਆ ਪੰਜਾਬ ਦੇ ਵਿੱਚ ਮੁਲਾਜ਼ਮ ਉਹਨਾਂ ਨੂੰ ਪੈਨਸ਼ਨਾਂ ਨੂੰ ਮਿਲਦਾ।
ਹਾਂਜੀ, ਬਿਲਕੁਲ ਠੀਕ ਹੈ ਜੀ।
ਇਹ ਉਹ ਉਸ ਜਿਹੜੀ ਪਹਿਲਾਂ ਮਿਲ ਮਿਲਦੀ ਸੀਗੀ।
Old pension scheme.
ਹਾਂ, ਇੱਕ ਉਹਦੇ ਤੋਂ ਬਿਨਾਂ ਮੈਡੀਕਲ ਮੈਡੀਕਲ ਭੱਤਾ ਵੀ ਮਿਲਦਾ ਵੀ ਉਹਨਾਂ ਨੂੰ ਉਹਦੀ ਵੀ ਲੋੜ ਹੈ।
ਹੂੰ
ਪਹਿਲਾਂ ਨਹੀਂ ਸੀ ਮਿਲਦਾ ਹੁੰਦਾ, ਮੁਲਾਜ਼ਮਾਂ ਨੇ ਪਾ ਕੇ ਸਾਨੂੰ ਫਿਕਸ ਦਿਓ। ਪਹਿਲਾਂ ਪਹਿਲਾਂ ਹਾਂ ਪਹਿਲਾਂ ਇਹ ਸੀ ਵੀ ਉਹਨਾਂ ਨੂੰ ਜਦੋਂ ਤੁਸੀਂ ਆਪਦੀ ਕੋਈ ਮੈਡੀਕਲ ਆਪਣੇ ਹਸਪਤਾਲ 'ਚ ਦਾਖਲ ਹੋਣਾ ਜਾਂ ਬਿਮਾਰੀ ਖ ਉਦੋਂ ਮੁੜ ਕੇ ਉਹਦੇ ਬਿੱਲ ਬੁੱਲ ਬਣਾ ਕੇ ਐ ਪਾਸ ਹੋ ਕੇ ਉਹ ਮਿਲ।
ਹੂੰ ਸਟਰਗਲ ਕੀਤਾ ਮੁਲਾਜ਼ਮਾਂ ਨੇ ਇੱਥੇ।
ਹੁਣ ਪੈਨਸ਼ਨਾਂ ਨੂੰ ਜਿਹੜਾ ਉਹ ਫਿਕਸ ਅਲਾਉਂਸ ਮਿਲਦਾ। ਪਹਿਲਾਂ ਦੋ ਸੌ ਹੁੰਦਾ ਸੀ, ਫਿਰ ਪੰਜ ਸੌ ਹੁੰਦਾ, ਹੁਣ ਹਜ਼ਾਰ ਜਿਹੜਾ ਹੋਇਆ ਹੋਇਆ, ਮਤਲਬ ਪੇ ਕਮਿਸ਼ਨ ਵਗੈਰਾ ਬੈਠਦੇ ਨੇ ਤਾਂ ਉਹ ਮਿਲਦਾ।
ਠੀਕ ਹੈ। ਹਾਂਜੀ ਹਾਂਜੀ।
ਫਿਰ ਉਹਨਾਂ ਨੂੰ ਇੱਕ L T C leave travel travelling allowance ਵੀ, ਉਸ ਨੂੰ ਬਾਹਰ ਵੀ ਜਾਣਾ ਪੈਂਦਾ ਕਿਤੇ ਕੋਈ ਕਿਤੇ ਬਾਹਰ ਕਿਸੇ ਪਾਸੇ ਆਪਦੀ ਸੈਰ ਸਪਾਟਾ ਕਰਨ ਵਾਸਤੇ, ਪਰਿਵਾਰ ਨੂੰ ਲੈ ਕੇ ਜਾਣ, ਹਾਂ ਘੁੰਮਣ ਵਾਸਤੇ, ਤਾਂ ਉਹ ਇੱਕ ਉਹ ਵੀ ਉਹ ਹੈ ਹਰ ਦੋ ਸਾਲਾਂ ਬਾਅਦ ਉਹਦੀ ਜਿਹੜੀ ਬੇਸਿਕ ਪੈਨਸ਼ਨ ਹੈ ਉਹ ਉਹਨੂੰ ਉਹਦੀ ਆਪਦੇ ਅਕਾਊਂਟ 'ਚ ਪੈ ਜਾਂਦੀ ਹੈ।
ਹੂੰ ਘੁੰਮਣ ਘਮਾਉਣ ਲਈ। ਹੂੰ
ਉਹ ਇਸ ਤਰ੍ਹਾਂ ਮਿਲਦੀ ਹੈ।
ਠੀਕ ਹੈ ਸਰ।
ਇੱਕ ਜਿਹੜਾ ਵੱਡਾ ਸਭ ਤੋਂ ਉਸ 'ਤੇ ਕਿ ਜਦੋਂ ਸਰਕਾਰਾਂ ਪੇ ਕਮਿਸ਼ਨ ਬਿਠਾਉਂਦੀਆਂ ਨੇ, ਇਹ ਵੀ ਮਤਲਬ ਪਹਿਲਾਂ ਨਹੀਂ ਸੀ ਹੁੰਦਾ, ਪਰ ਮੁਲਾਜ਼ਮਾਂ ਨੇ ਮੰਗ ਕੀਤੀ ਵੀ ਮਹਿੰਗਾਈ ਵੱਧਦੀ ਹੈ, ਮਹਿੰਗਾਈ ਦੇ ਨਾਲ ਨਾਲ ਸਾਡੀ ਜਿਹੜੀ ਪੈਨ ਮੰਨ ਲਓ ਅੱਜ ਪੈਨਸ਼ਨ ਕਿਸੇ ਦੀ ਬਣੀ ਹੋਈ ਹੈ ਤਾਂ ਜਾ ਕੇ ਦਸ ਸਾਲਾਂ ਨੂੰ ਜਾ ਕੇ ਉਹਦਾ ਜਿੰਨਾ ਮਹਿੰਗਾਈ ਵੱਧ ਜਾਣੀ ਹੈ, ਜਿੰਨਾ ਇਨਫਲੇਸ਼ਨ ਹੋ ਜਾਣੀ ਹੈ, ਤਾਂ ਉਹ ਉਹਨਾਂ ਨੂੰ ਉਹ ਤਨਖਾਹ ਜਿਹੜੀ ਹੈ ਉਹਦੀ ਖਰੀਦ ਖਰੀਦ ਸ਼ਕਤੀ ਘੱਟ ਜਾਂਦੀ ਹੈ।
ਹੂੰ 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 ਬਹੁਤ ਨਿਗੂਣੀ ਰਹਿ ਜੂ। ਹਾਂਜੀ ਹਾਂਜੀ।
ਇਸ ਕਰਕੇ ਮਹਿੰਗਾਈ ਭੱਤਾ ਚਾਹੇ ਮਿਲਦਾ ਪਰ ਉਹ ਪੈਨਸ਼ਨ ਵੀ ਜਿਹੜੀ ਹੈ ਵਧਣੀ ਚਾਹੀਦੀ ਹੈ।
ਹੂੰ
ਮੁਲਾਜ਼ਮਾਂ ਦੀ ਤਨਖਾਹ ਵੀ ਮਤਲਬ ਜਿਹੜੀ ਹੈ ਮੁਲਾਜ਼ ਮੁਲਾਜ਼ਮਾਂ ਦੀ ਤਨਖਾਹ ਵੀ ਨਾਲ ਪਹਿਲਾਂ ਪੇ ਕਮਿਸ਼ਨ ਜਿਹੜਾ ਹੈਗਾ ਨਹੀਂ ਸੀ ਹੁੰਦਾ ਪਹਿਲਾਂ, ਤਾਂ ਉਹ ਜਦੋਂ ਮੁਲਾਜ਼ਮਾਂ ਦੀ ਤਨਖਾਹ ਦੇ ਵਿੱਚੋਂ ਪੈਨਸ਼ਨ ਸੈਂਟਰ ਵਾਲੇ, ਕੇਂਦਰ ਸਰਕਾਰ ਵੀ ਬਿਠਾਉਂਦੀ ਹੈ, ਸਟੇਟਾਂ ਵਾਲੇ ਬਿਠਾਉਂਦੇ ਨੇ।
ਹੂੰ
ਕਈ ਜਗ੍ਹਾ 'ਤੇ ਉਹ ਕੁਛ ਸਟੇਟਾਂ ਜਿਹੜੀਆਂ ਸੈਂਟਰ ਵਾਲੇ ਫਾਰਮੂਲੇ ਲਾਗੂ ਕਰ ਦਿੰਦੀਆਂ ਨੇ, ਪੰਜਾਬ ਦਾ ਆਪਣਾ ਇੱਥੇ ਪੇ ਕਮਿਸ਼ਨ ਆਪਣਾ ਵੱਖਰਾ ਬੈਠਦਾ। ਤਾਂ ਉਹ ਉਹਨਾਂ ਦੀ ਜਦੋਂ ਪੈਨਸ਼ਨ ਰਿਵਾਈਜ਼ ਹੁੰਦੀ, ਆਪਣੀ ਮੁਲਾਜ਼ਮਾਂ ਦੀ ਤਨਖਾਹ ਰਿਵਾਈਜ਼ ਹੁੰਦੀ ਹੈ, ਉਹਦੇ 'ਚ ਫਿਰ ਨਾਲ ਉਹਨਾਂ ਪੈਨ ਪੇ ਕਮਿਸ਼ਨ ਜਿਹੜੇ ਹੈ ਉਹ ਪੈਨਸ਼ਨਰਾਂ ਵਾਸਤੇ ਵੀ ਆਪਦੀ ਰਿਪੋਰਟ ਦਿੰਦੇ ਹੈ, ਉਹਨਾਂ ਦੀ ਵੀ ਨਾਲ ਕਿਸੇ ਫਾਰਮੂਲੇ ਦੇ ਨਾਲ ਰਿਵਾਈਜ਼ ਹੁੰਦੀ ਹੈ।
ਹੂੰ ਹੂੰ
ਤਾਂ ਉਹ ਰਿਵਾਈਜ਼ ਹੋ ਕੇ ਫਿਰ ਉਹਦਾ ਉਹਦੇ 'ਚ ਪੈਨਸ਼ਨ 'ਚ ਵੀ ਵਾਧਾ ਹੋ ਜਾਂਦਾ, ਫਿਰ ਉਹਦਾ ਜਿਹੜਾ ਮਹਿੰਗਾਈ ਭੱਤਾ ਮਿਲਦਾ ਉਹਦੇ 'ਚ ਵੀ ਵਾਧਾ ਹੋ ਜਾਂਦਾ।
ਠੀਕ ਹੈ। ਹੂੰ
ਇਹ ਇਹ ਇੱਕ ਪ੍ਰਥਾ ਜਿਹੜੀ ਹੈ ਪੁਰਾਣੀ ਪੈਨਸ਼ਨ ਦੇ ਵਿੱਚ ਚੱਲ ਰਹੀ ਸੀ ਲਗਾਤਾਰ ਕਿੰਨੇ ਚਿਰ ਤੋਂ। ਇੱਕ ਹੋਰ ਵੱਡੀ ਜਿਹੜੀ ਹੈ ਕਿ ਪੁਰਾਣੀ ਪੈਨਸ਼ਨ ਦੇ ਵਿੱਚ ਜਦੋਂ ਕੋਈ ਰਿਟਾਇਰ ਹੁੰਦਾ ਤਾਂ ਇੱਕ ਗ੍ਰੈਚੁਟੀ ਮਿਲਦੀ ਨੇ।
ਅੱਛਾ ਜੀ।
ਹਾਂ, ਗ੍ਰੈਚੁਟੀ ਦੇ ਨਹੀਂ ਹੈ ਕਿ ਕਿ ਜਿੰਨੇ ਸਾਲਾਂ ਦੀ ਨੌਕਰੀ ਕੀਤੀ ਹੈ, ਮੰਨ ਲਓ ਤੀਹ ਸਾਲ ਦੀ ਨੌਕਰੀ ਕੀਤੀ ਹੈ, ਤਾਂ ਉਹਦੀਆਂ ਸੱਠ ਛਮਾਹੀਆਂ ਬਣ ਗਈਆਂ, ਤਾਂ ਸੱਠ ਮਹੀਨਿਆਂ ਦੀ ਉਹਨੂੰ ਤਨਖਾਹ ਮਿਲਣੀ ਹੈ ਜਿੰਨੀ ਉਹਦੀ ਮਿਲਦੀ ਸੀ ਉਸ ਨੂੰ।
ਹੂੰ ਹੂੰ ਇਕੱਠੀ ਜਿਹੜੇ ਰਿਟਾਇਰ ਹੋਣ ਵੇਲੇ ਇਕੱਠੇ ਪੈਸੇ ਮਿਲਦੇ ਹੁੰਦੇ ਸੀ।
ਹਾਂ ਹਾਂ, ਇਕੱਠੇ ਪੈਸੇ ਮਿਲਦੇ ਆ ਲੰਪਸਮ ਜਿਹੜੇ ਆ।
ਹੂੰ
ਪਹਿਲਾਂ ਇਕੱਲੀ ਬੇਸਿਕ ਪੈਨਸ਼ਨ ਦੇ ਸੱਠ ਮਹੀਨਿਆਂ ਦੀ ਮਿਲਦੀ ਸੀ ਜਾਂ ਜਿੰਨੇ ਵੀ ਮਤਲਬ ਬਣਦੇ ਆ।
ਹਾਂਜੀ।
ਉਸ ਤੋਂ ਬਾਅਦ ਮੁਲਾਜ਼ਮਾਂ ਨੇ ਮੰਗ ਕੀਤੀ ਵੀ ਤੁਸੀਂ ਨਾਲ ਮਹਿੰਗਾਈ ਭੱਤਾ ਵੀ ਕਰਿਆ ਕਰੋ, ਫਿਰ ਉਹ ਉਹ ਮਹਿੰਗਾਈ ਭੱਤਾ ਵੀ ਸ਼ਾਮਲ ਹੋਣ ਲੱਗ ਗਿਆ।
ਠੀਕ।
ਯਾਨੀ ਜਿੰਨੀ ਉਹਨਾਂ ਦੀ ਬੇਸਿਕ ਤਨਖਾਹ ਪਲੱਸ ਮਹਿੰਗਾਈ ਭੱਤਾ, ਉਹਦੀਆਂ ਯਾਨੀ ਜਿੰਨੀਆਂ ਜਿੰਨੇ ਸਾਲ ਦੀ ਸਰਵਿਸ ਕੀਤੀ ਹੈ ਉਹਦੀਆਂ ਛਮਾਹੀਆਂ ਗਿਣ ਕੇ ਤਾਂ ਉਸ ਫਾਰਮੂਲੇ ਮੁਤਾਬਕ ਉਹਨਾਂ ਨੂੰ ਉਹਦੀ ਕ ਪੈਨਸ਼ਨ ਗ੍ਰੈਚੁਟੀ ਮਿਲ ਜਾਂਦੀ ਸੀ ਲੰਪਸਮ, ਤਾਂ ਕਿ ਉਸ ਗ੍ਰੈਚੁਟੀ ਦੇ ਨਾਲ ਉਹ ਆਪਦਾ ਜਿਹੜਾ ਇਸ ਕਿਸਮ ਦਾ ਕੋਈ ਮਕਾਨ ਬਣਾਉਣਾ ਹੈ, ਕੋਈ ਹੋਰ ਘਰ ਖਰੀਦਣਾ ਖਰੀਦਣਾ ਗਾ, ਜਾਂ ਇਹ ਲੋੜਾਂ ਦੇ ਮੁਤਾਬਕ ਬੱਚੇ ਦਾ ਵਿਆਹ ਕਰਨਾ, ਤਾਂ ਉੱਥੇ ਜਿੰਨੀ ਪੈਸੇ ਦੀ ਵੱਡੇ ਜ਼ਿਆਦਾ ਪੈਸੇ ਦੀ ਲੋੜ ਹੈ, ਤਨਖਾਹ ਦੀ ਪੈਨਸ਼ਨ ਨਾਲ ਤਾਂ ਆਪਦਾ ਘਰ ਦਾ ਗੁਜ਼ਾਰਾ ਹੀ ਹੋਣਾ, ਅਤੇ ਉਹ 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 ਵੀ ਆਪਣੇ ਗ੍ਰੈਚੁਟੀ ਮਿਲਦੀ ਹੈ।
ਗ੍ਰੈਚੁਟੀ ਗ੍ਰੈਚੁਟੀ। ਹੂੰ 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 ਹੂੰ
ਤਾਂ ਉਹ ਇੱਕ ਵੱਡਾ ਰਾਹਤ ਜਿਹੜੀ ਹੈ।
ਹੂੰ
ਮਤਲਬ ਇੱਕ ਹੋਰ ਵੀ ਇੱਕ ਉਸ ਪੈਨਸ਼ਨ ਪੁਰਾਣੀ ਦੇ ਵਿੱਚ ਸੀਗਾ ਕਿ ਪੈਨਸ਼ਨ ਤੁਸੀਂ ਕਮਿਊਟ ਕਰਾ ਸਕਦੇ ਹੋ। ਕਮਿਊਟ ਦਾ ਮਤਲਬ ਹੁੰਦਾ ਇੱਕ ਕਿਸਮ ਦਾ ਲੋਨ ਬਣ ਜਾਂਦਾ ਥੋੜ੍ਹੇ ਵਿਆਜ ਦੇ ਉੱਤੇ, ਚਾਲੀ ਪਰਸੈਂਟ ਜਿੰਨੀ ਪੈਨਸ਼ਨ ਮਿਲ ਤੁਹਾਨੂੰ ਲੱਗ ਗਈ ਉਹਦਾ ਚਾਲੀ ਪਰਸੈਂਟ ਚਾਲੀ ਪਰਸੈਂਟ ਤੁਸੀਂ ਕਮਿਊਟ ਕਰਾ ਸਕਦੇ ਆ, ਉਹ ਤੁਹਾਡੀ ਪੈਨਸ਼ਨ ਉਹਦੇ 'ਚੋਂ ਕੱਟੀ ਜਾਇਆ ਕਰੂਗੀ ਅਤੇ ਪੈਨਸ਼ਨ ਦੇ ਵਿੱਚੋਂ ਤੁਹਾਨੂੰ ਉਹ ਇੱਕ ਕਿਸਮ ਦੀ ਇਕੱਠੀ ਲੋਨ ਮਿਲ ਜਾਂਦਾ ਘੱਟ ਵਿਆਜ 'ਤੇ। ਉਹ ਕੋਈ ਬਾਰਾਂ ਉਹ ਫਿਰ ਕੁਝ ਸਾਲਾਂ ਦੇ ਵਿੱਚ ਉਹ ਕਿਸ਼ਤ ਵਾਈਜ਼ ਜਿਹੜੀ ਸਰਕਾਰ ਕੱਢ ਬੈਂਕ ਵਾਲੇ ਜਿੱਥੇ ਤੁਹਾਡਾ ਅਕਾਊਂਟ ਹੈ ਉਹ ਕੱਟਦੇ ਰਹਿੰਦੇ ਆ। ਤਾਂ ਇਹ ਇਹ ਇੱਕ ਪੈਨਸ਼ਨ ਕਮਿਊਟੇਸ਼ਨ ਦਾ ਵੀ ਉਹ ਪੈਨਸ਼ਨ ਦੇ ਨਾਲ ਹੀ ਇੱਕ ਜਾਣੀ ਨਿਯਮ ਬਣਿਆ ਹੋਇਆ ਹੈਗਾ, ਅਤੇ ਉਸ ਉਹਦੇ ਮੁਤਾਬਕ ਉਹ ਵੀ ਯਾਨੀ ਮੁਲਾਜ਼ਮਾਂ ਨੂੰ ਸਹੂਲਤ ਸੀ ਕਿ ਵੀ ਘੱਟ ਵਿਆਜ ਦੇ ਉੱਤੇ ਪੈਸਾ ਮਿਲ ਜਾਂਦਾ।
ਹੂੰ ਹੂੰ ਹੂੰ
ਤਾਂ ਇਹ ਇਸ ਕਿਸਮ ਦੀਆਂ ਜਿਹੜੀਆਂ ਸਾਰੀਆਂ ਸਹੂਲਤਾਂ ਉਹਦੇ 'ਚ ਪੁਰਾਣੀ ਪੈਨਸ਼ਨ 'ਚ ਸੀ। ਮੁਲਾਜ਼ਮ ਖੁਸ਼ ਸੀਗੇ ਸਾਰੇ, ਕੇਂਦਰ ਦੇ ਮੁਲਾਜ਼ਮ ਵੀ ਅਤੇ ਦੂਸਰੀਆਂ ਸਟੇਟਾਂ ਦੇ ਮੁਲਾਜ਼ਮ ਵੀ।
ਹੂੰ ਹੂੰ
ਚਲੋ ਅੱਡ ਅੱਡ ਸਟੇਟਾਂ ਦੇ ਫਰਕ ਹੈ ਕੁਛ, ਕਿਸੇ 'ਚ ਕੋਈ ਸਹੂਲਤ ਮਿਲਦੀ ਹੈ, ਕਿਸੇ 'ਚ ਨਹੀਂ ਮਿਲਦੀ।
ਹਾਂ, ਸਹੀ।
ਪੈਨਸ਼ਨ ਜਿੱਥੇ ਮਿਲਦੀ ਹੈ ਪੈਨਸ਼ਨ ਮਿਲਦੀ ਮਿਲਦੀ ਸੀ।
ਹੂੰ
ਤਾਂ ਇਹ ਜਦੋਂ ਜਾ ਕੇ
ਇਹ ਬੰਦ ਇਹ ਬੰਦ ਕਰਨ ਦਾ ਕਾਰਨ ਕੀ ਸੀ?
ਹਾਂ, ਇਹ ਬੰਦ ਦਾ ਜਿਹੜਾ ਹੈਗਾ, ਇਹ ਜਦੋਂ ਵਾਜਪਾਈ ਸਰਕਾਰ ਸੀ, ਕਿਉਂਕਿ ਕੇਂਦਰ ਦੇ ਵਿੱਚ ਇਹ ਫੈਸਲਾ ਹੋਇਆ, ਸਟੇਟਾਂ ਦਾ ਆਪਣਾ ਫੈਸਲਾ ਕੋਈ ਨਹੀਂ ਸੀ।
ਹੂੰ ਅੱਛਾ।
ਸਟੇਟਾਂ ਜਿਵੇਂ ਚੱਲਦਾ ਸੀਗਾ ਕਿ ਹਾਲਾਂਕਿ ਫਾਰਮੂਲਾ ਸਟੇਟਾਂ ਦਾ ਆਪਣਾ ਹੈ, ਕੇਂਦਰ ਦਾ ਆਪਣਾ।
ਹੂੰ ਹੂੰ
ਕੇਂਦਰ ਦੇ ਮੁਲਾਜ਼ਮਾਂ ਵਾਸਤੇ ਉਹਨਾਂ ਦੀ ਜਿਹੜੀ ਰੋਜ਼ ਜੋ ਕਾਨੂੰਨ ਬਣਨੇ ਸੀਗੇ, ਉਹ ਕੇਂਦਰ ਦੇ ਸੈਂਟਰ ਦੇ ਮੁਲਾਜ਼ਮਾਂ ਵਾਸਤੇ। ਪੰਜਾਬ ਸਟੇਟਾਂ ਆਪਦੇ ਉਹਨਾਂ ਦੇ ਆਪਣੇ ਵੱਖਰੇ ਚੱਲਦੇ ਨੇ। ਤਾਂ ਉਹ ਦੋ ਹਜ਼ਾਰ ਇੱਕ ਦੇ ਵਿੱਚ ਜਾ ਕੇ,
ਹਾਂਜੀ। ਹੂੰ
ਉਦੋਂ ਵਾਜਪਾਈ ਦੀ ਸਰਕਾਰ ਸੀ, ਅਤੇ ਉਸ ਵੇਲੇ ਸਵਾਲ ਜਿਹੜਾ ਖੜ੍ਹਾ ਹੋਇਆ, ਸਵਾਲ ਕਿਉਂ ਖੜ੍ਹਾ ਹੋਇਆ? ਸਵਾਲ ਤਾਂ ਖੜ੍ਹਾ ਹੋਇਆ ਕਿ ਜਿਹੜੀ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਜਦੋਂ ਵਰਲਡ ਬੈਂਕ, I M F, ਜਿਹੜੇ ਇਹ ਜਿਹੜੇ ਹੈ ਸਾਮਰਾਜੀ ਵਿੱਤੀ ਸੰਸਥਾਵਾਂ ਨੇ ਬਣੀਆਂ ਹੋਈਆਂ, ਉਹਨਾਂ ਵਿੱਤੀ ਸੰਸਥਾਵਾਂ ਨੇ ਆਪਣੇ ਇਹਨਾਂ ਸਾਰੇ ਮੁਲਕਾਂ 'ਚ ਜਿਹੜੇ ਥ ਤੀਜੀ ਥਰਡ ਵਰਲਡ ਕੰਟਰੀਜ਼ ਨੇ, ਉਹਨਾਂ ਮੁਲਕਾਂ ਦੇ ਵਿੱਚ ਆਪਣਾ ਆਪਣੇ ਜਿਹੜੇ ਕਾਰਪੋਰੇਸ਼ਨ ਆ, ਉਹਨਾਂ ਦੀ ਪੂੰਜੀ ਉੱਥੇ ਲਾਉਣੀ ਸ਼ੁਰੂ ਕੀਤੀ।
ਹੂੰ ਹੂੰ ਹੂੰ
ਉਹਨਾਂ ਦੀਆਂ ਲੋੜਾਂ ਸੀ ਵੀ ਉੱਥੇ ਪੂੰਜੀ ਲਾਉਣੀ ਹੈ ਤਾਂ ਸਾਡੀ ਪੂੰਜੀ ਸੁਰੱਖਿਅਤ ਰਹੇ, ਸਾਡੀ ਪੂੰਜੀ ਉੱਥੇ ਮੁਨਾਫਾ ਸਾਨੂੰ ਜ਼ਿਆਦਾ ਰਹੇ। ਤਾਂ ਗੌਰਮੈਂਟਾਂ ਜਿਹੜੀਆਂ ਹੈਗੀਆਂ, ਉਹ ਦੇਖਦੇ ਸੀ ਵੀ ਸਰਕਾਰਾਂ ਜਿਹੜੀਆਂ ਜਿੰਨਾ ਉਹਨਾਂ ਦੀ ਆਮਦਨ ਹੁੰਦੀ ਹੈ, ਉਹ ਆਮਦਨ ਦਾ ਉਹ ਖਰਚਾ ਕਿੱਥੇ ਕਰਦੀਆਂ ਨੇ। ਉਹਨਾਂ ਨੂੰ ਲੱਗਿਆ ਵੀ ਉਹ ਕਹਿੰਦੇ ਵੀ ਉਹ ਅਦਾਰੇ ਜਿਹੜੇ ਸਰਕਾਰੀ ਅਦਾਰੇ ਜਿਹੜੇ ਬਣੇ ਹੋਏ ਨੇ, ਉਹ ਸਰਕਾਰੀ ਮੁਲਾਜ਼ਮ ਭਰਤੀ ਕਰਦੀਆਂ ਨੇ, ਸਰਕਾਰੀ ਮੁਲਾਜ਼ਮ ਭਰਤੀ ਕਰਕੇ ਉਹਨਾਂ ਨੂੰ ਤਨਖਾਹ ਦਿੰਦੀਆਂ, ਉਹਨਾਂ ਨੂੰ ਆਹ ਸਾਰਾ ਪੈਨਸ਼ਨ ਦਿੰਦੀਆਂ, ਸਾਰਾ ਕੁਝ ਇਹ ਉਹਨਾਂ ਦਾ ਸੀਗਾ। ਉਹਨਾਂ ਨੇ ਇੱਕ ਆਰਥਿਕ ਸੁਧਾਰ ਦੇ ਨਾਂ 'ਤੇ ਕੀਤਾ ਵੀ ਸਾ ਤੁਸੀਂ ਆਹ ਗੱਲਾਂ ਜਿਹੜੀਆਂ ਲਾਗੂ ਕਰੋ। ਉਹ 'ਚ ਉਹਨਾਂ ਨੇ ਵੀ ਤੁਸੀਂ ਸਬਸਿਡੀਆਂ ਕਈ ਮਿਲਦੀਆਂ ਸੀ ਮੁਲਾਜ਼ਮ ਸਾਡੇ ਕਈ ਕੈਟਾਗਰੀ ਨੂੰ, ਕਿਸਾਨਾਂ ਨੂੰ ਮਿਲਦੀ ਹੈ, ਹੋਰਾਂ ਨੂੰ ਮਿਲਦੀ ਹੈ, ਜਾਂ ਗਰੀਬ ਤਬਕੇ ਨੂੰ, ਜਾਂ ਕੋਈ ਜਿਹੜੇ ਆਪਣੇ ਦਲਿਤ ਸ਼੍ਰੇਣੀਆਂ ਨੂੰ ਮਿਲਦੀ, ਤਾਂ ਉਹ ਇਹੋ ਜਿਹੀਆਂ ਸਹੂਲਤਾਂ।
ਹੂੰ ਹੂੰ
ਉਹ ਫਿਰ ਜਦੋਂ ਇਹ ਵਰਲਡ ਬੈਂਕ ਦੇ ਇਹ ਆਰਥਿਕ ਸੁਧਾਰਾਂ ਦਾ ਜਿਹੜਾ ਸਿਲਸਿਲਾ ਜਾਰੀ ਸ਼ੁਰੂ ਹੋਇਆ, ਉਸ ਪੀਰੀਅਡ ਦੇ ਵਿੱਚ ਜਾ ਕੇ ਜਿਹੜੇ ਪਚਾਸੀ ਛਿਆਸੀ ਤੋਂ ਉਹ ਗੱਲ ਸ਼ੁਰੂ ਹੋਈ, ਜਾ ਕੇ ਨੱਬੇ ਇਕਾਨਵੇਂ 'ਚ ਸੰਸਥਾਵਾਂ ਨੇ ਉਦੋਂ ਇਹਨਾਂ ਮੁਲਕਾਂ ਨੂੰ, ਮੁਲਕਾਂ ਦੀ ਡਿਵੈਲਪਮੈਂਟ ਵਾਸਤੇ ਉਹਨਾਂ ਨੂੰ ਕਰਜ਼ਿਆਂ ਕੁਰਜ਼ਿਆਂ ਦੀ ਲੋੜ ਹੈ, ਵਰਲਡ ਬੈਂਕ ਉਹ ਉਹਨਾਂ ਤੋਂ ਕਰਜ਼ਾ ਦੇ ਦੇਣ ਲੱਗ ਗਏ। ਫਿਰ ਉਹਨਾਂ ਨੇ ਕੁਛ ਸ਼ਰਤਾਂ ਜਿਹੜੀਆਂ ਲਾਉਣੀਆਂ ਸ਼ੁਰੂ ਕਰਤੀਆਂ, ਜਿਹਦੇ 'ਚ ਵੀ ਤੁਸੀਂ ਜਿਹੜਾ ਇਹ ਵੈਲਫੇਅਰ ਵਾਲੀਆਂ ਜਿਹੜੀਆਂ ਸਕੀਮਾਂ ਜਿਹੜੀਆਂ ਤੁਸੀਂ ਇਹਨਾਂ ਨੂੰ ਤੁਸੀਂ ਆਪਣੀਆਂ ਬੰਦ ਕਰੋ, ਵੀ ਤੁਸੀਂ ਆਪਦਾ ਜਿਹੜਾ ਕਾਰੋਬਾਰ ਕੋਈ ਜਿਹੜਾ ਇੰਸਟੀਟਿਊਸ਼ਨਸ ਹੈ ਉਹਨਾਂ ਨੂੰ ਇੱਧਰ ਬਾਹਰਲੀ ਸਾਡੀ ਪੂੰਜੀ ਇੱਥੋਂ ਪ੍ਰਾਈਵੇਟ ਅਦਾਰਿਆਂ ਨੂੰ, ਇਹਨਾਂ ਨੂੰ ਬਾਹਰਲਿਆਂ ਨੂੰ, ਆਪਦੇ ਇੱਥੋਂ ਵਾਲਿਆਂ ਨੂੰ, ਕਾਰਪੋਰੇਟ ਘਰਾਣਿਆਂ ਨੂੰ ਜਾਂ ਜਿਹੜੇ ਸਰਮਾਏਦਾਰ ਨੇ ਉਹਨਾਂ ਨੂੰ ਉਹ ਆਪਣੇ ਅਦਾਰੇ ਜਿਹੜੇ ਉਹ ਚਲਾਉਣ, ਤੁਹਾਡਾ ਕੰਮ ਨਹੀਂ ਤੁਹਾਡਾ।
ਪ੍ਰਾਈ ਮਤਲਬ ਪ੍ਰਾਈਵੇਟਾਈਜੇਸ਼ਨ ਨੂੰ ਬੜਾਵਾ ਦੇਣ ਲੱਗ ਗਏ, ਸਰਕਾਰੀ ਢਾਂਚਾ ਖਤਮ ਕਰਨ ਲੱਗ ਗਏ।
ਹਾਂ ਹਾਂ ਪਰ ਉਸ ਵੇਲੇ ਹਾਂ ਉਹਨਾਂ ਨੇ ਉਸ ਵੇਲੇ ਇਹ ਉਸ ਨੀਤੀ ਤਹਿਤ ਉਹ ਲਗਭਗ ਥੱਲੇ ਸਟੇਟਾਂ ਵਾਲੀਆਂ ਵੀ ਅਤੇ ਆਪਣੇ ਕੇਂਦਰ ਦੀ ਸਰਕਾਰ ਨੇ ਵੀ ਉਦੋਂ ਉਹ ਆਰਥਿਕ ਸੁਧਾਰਾਂ ਦੀ ਜਦੋਂ ਸ਼ੁਰੂ ਹੋਏ ਨੇ, ਉਦੋਂ ਫਿਰ ਗੌਰਮੈਂਟ ਨੂੰ ਉਹਨਾਂ ਨੇ ਹਦਾਇਤਾਂ ਸ਼ੁਰੂ ਕੀਤੀਆਂ ਕਿਸਮ ਦੀਆਂ।
ਹੂੰ ਹੂੰ ਵਰਲਡ ਬੈਂਕ ਨੇ।
ਵਰਲਡ ਬੈਂਕ ਨੇ, I I M F ਨੇ, ਡਬਲਯੂ ਟੀ ਓ ਦਾ ਉਸ ਤੋਂ ਕੁਛ ਚਿਰ ਬਾਅਦ ਜਿਹੜਾ ਉਹਦਾ ਸਮਝੌਤਾ ਹੋਇਆ ਅੱਡ ਅੱਡ ਖੇਤਰਾਂ 'ਚ, ਤਾਂ ਉਹਨਾਂ ਨੇ ਇਹ ਗੱਲ ਜਿਹੜੀ ਹੈ, ਕਿਉਂਕਿ ਜਦੋਂ ਦੋ ਹਜ਼ਾਰ ਇੱਕ ਦੇ ਵਿੱਚ
ਹੂੰ ਹੂੰ
ਦੋ ਹਜ਼ਾਰ ਇੱਕ 'ਚ ਬੀਜੇਪੀ ਦੀ ਸਰਕਾਰ ਸੀ, ਜਸ਼ਵੰਤ ਸਿਨਹਾ ਜਿਹੜਾ ਹੁਣ ਬੀਜੇਪੀ 'ਚ ਹੁਣ ਨਹੀਂ ਹੈ, ਉਹ ਅੱਡ, ਉਹ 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 ਖਜ਼ਾਨਾ ਮੰਤਰੀ ਸੀ।
ਹੂੰ ਓਕੇ।
ਉਸ ਵੇਲੇ ਉਹਨਾਂ ਨੇ ਆਪਦਾ ਉਹਨਾਂ ਦੀ ਇੱਕ ਪਾਰਲੀਮੈਂਟ ਦੇ ਵਿੱਚ ਇੱਕ ਪ੍ਰਪੋਜ਼ਲ ਲਿਆਈ ਵਰਲਡ ਬਜਟ ਸੈਸ਼ਨ ਦੇ ਵਿੱਚ ਕਿ ਅਸੀਂ ਮਤਲਬ ਜਿਹੜੀ ਹੈ ਵੀ ਹੁਣ ਜਿਹੜੀ ਇਹ ਸਾਡੇ ਮੁਲਾਜ਼ਮਾਂ ਦੀਆਂ ਜਿਹੜੀਆਂ, ਕਿਉਂਕਿ ਦੇਖੋ ਮੁਲਾਜ਼ਮਾਂ ਦੀਆਂ ਗਿਣਤੀ ਹੌਲੀ ਹੌਲੀ ਵਧੀ ਜਾਂਦੀ ਹੈ।
ਪ੍ਰਪੋਜ਼ਲ ਲਿਆਂਦਾ। ਹਾਂਜੀ ਹਾਂਜੀ
ਜਦੋਂ ਪਾਰਟੀਸ਼ਨ ਹੋਈ ਹੈ ਉਦੋਂ ਮੁਲਾਜ਼ਮਾਂ ਦੀ ਗਿਣਤੀ ਤਾਂ ਕੋਈ ਪਾਕਿਸਤਾਨ ਚਲੀ ਗਈ, ਕੋਈ ਇੱਧਰ ਆ ਗਏ, ਤਾਂ ਉਹ ਬਹੁਤ ਘੱਟ ਗਿਣਤੀ ਸੀ।
ਬਹੁਤ। ਹੂੰ ਹੂੰ
ਉਹ ਤੋਂ ਬਾਅਦ ਮੁਲਕ ਨੇ ਉਹ ਤੋਂ ਕਿੰਨੇ ਕੁ ਕਾਰਖਾਨੇ ਲੱਗੇ, ਹੋਰ ਕੰਮ ਸਾਰੀ ਡਿਵੈਲਪਮੈਂਟ ਅੱਡ ਅੱਡ ਖੇਤਰਾਂ ਦੇ ਵਿੱਚ।
ਜਿਵੇਂ ਜਿਵੇਂ ਲੋੜਾਂ ਬਣੀਆਂ ਹੈ ਨਾ ਜੀ।
ਉਹਦੇ ਨਾਲ ਕੀ ਹੈ, ਉਹਦੇ ਨਾਲ ਜਿਉਂ-ਜਿਉਂ ਡਿਵੈਲਪਮੈਂਟ ਹੁੰਦੀ ਗਈ ਹੈ, ਜਿਉਂ-ਜਿਉਂ ਅਦਾਰੇ ਬਣਦੇ ਗਏ, ਉਹਦੇ ਨਾਲ ਉਹ ਉਹ 'ਚ ਮੁਲਾਜ਼ਮਾਂ ਦੀ ਗਿਣਤੀ ਵੱਧਦੀ ਗਈ।
ਹਾਂਜੀ। ਹੂੰ
ਤਾਂ ਮੁਲਾਜ਼ਮਾਂ ਦੀ ਗਿਣਤੀ ਵੱਧਦੀ ਗਈ ਤਾਂ ਜਿਹੜੀ ਉਹ ਪੈਨਸ਼ਨ ਜਦੋਂ ਮਿਲਣੀ ਸ਼ੁਰੂ ਹੋਈ ਤਾਂ ਉਹਨਾਂ ਨੂੰ ਉਹ ਕਹਿੰਦੇ ਵੀ ਇਹ ਤਾਂ ਪੈਨਸ਼ਨ ਹਰ ਸਾਲ ਵਧੀ ਜਾਂਦੀ ਹੈ, ਮੁਲਾਜ਼ਮਾਂ ਦੀ ਗਿਣਤੀ ਵੀ ਵਧੀ ਜਾਂਦੀ ਹੈ, ਉਹਨਾਂ ਨੂੰ ਵੀ ਤਨਖਾਹ ਦੇਣੀ ਪੈਂਦੀ ਹੈ ਅਤੇ ਨਾਲ ਉਹਨਾਂ ਨੂੰ ਪੈਨਸ਼ਨ ਦੇਣੀ ਪੈਂਦੀ ਹੈ।
ਹੂੰ ਹਾਂ ਹਾਂ
ਤਾਂ ਉਹ ਫਿਰ ਵਰਲਡ ਬੈਂਕ ਨੇ ਮਤਲਬ ਜਿਹੜਾ ਇਹ ਉਹ ਉਹ ਉਹਨਾਂ ਨੂੰ ਲੋਕਾਂ ਨੂੰ ਲੋਕਾਂ ਦੇ ਨਜ਼ਰੀਏ ਦੇ ਵਿੱਚ ਇਹ ਵੀ ਸਰਕਾਰ ਨੇ ਕੀਤਾ, ਬੀਜੇਪੀ ਸਰਕਾਰ ਨੇ ਕੀਤਾ ਕਿ ਉਹਨਾਂ ਨੇ ਆ ਕੇ ਅਨਾਊਂਸ ਕਰਤਾ ਆਪਣੇ ਦੋ ਹਜ਼ਾਰ ਇੱਕ ਦੇ ਵਿੱਚ ਵੀ ਹੁਣ ਅੱਗੇ ਤੋਂ ਕਿ ਸਾਡੇ ਜਿਹੜੇ ਇਹ ਜਿਹੜਾ ਤਨਖਾਹਾਂ ਦਾ ਅਤੇ ਮੁਲਾ ਪੈਨਸ਼ਨ ਦਾ ਜਿਹੜਾ ਖਰਚਾ ਇਹ ਹੁਣ ਹੁਣ ਅਨਸਸਟੇਨੇਬਲ ਹੈ, ਹੁਣ ਇਹ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ ਵੀ ਸਾਡੇ ਖਜ਼ਾਨੇ 'ਤੇ ਬੋਝ ਬਣ ਗਿਆ ਇਹ।
ਹੂੰ ਸਰਕਾਰ ਨਹੀਂ ਕਰੂ। ਹੂੰ ਹੂੰ
ਇਸ ਕਰਕੇ ਉਹਨਾਂ ਨੇ ਇੱਕ ਡੇਟ ਦੇ ਦਿੱਤੀ ਅਕਤੂਬਰ ਦੋ ਹਜ਼ਾਰ ਇੱਕ ਤੋਂ ਹੁਣ ਇਹ ਜਿਹੜੇ ਕਰਮਚਾਰੀ ਹੈ ਕੇਂਦਰ ਦੇ, ਉਹ ਕਰਮਚਾਰੀ ਜਿਹੜੇ ਆ ਹੁਣ ਨਵੀਂ pension programme pension scheme ਦੇ ਵਿੱਚ ਆ ਜਾਣਗੇ। ਉਹਨਾਂ ਨੂੰ ਉਹ ਫਾਰਮ ਉਹ ਪੈਨਸ਼ਨ ਕੀ ਹੈ ਨਵੀਂ, ਅਜੇ ਉਹਨਾਂ ਨੇ ਮਤਲਬ ਉਹਦੇ ਵਾਸਤੇ ਵੀ ਇੱਕ ਕਮੇਟੀ ਬਿਠ ਬਿਠਾਉਣੀ ਅਸੀਂ ਬਿਠਾਉਣੀ ਹੈ, ਉਹ ਕਮੇਟੀ ਉਹਦੇ 'ਚ ਰਾਏ ਦਿਓ, ਪਰ ਉਹਨਾਂ ਨੂੰ ਉਸ ਕਮੇਟੀ 'ਚ ਇਹ ਹੈ ਵੀ ਪੁਰਾਣੀ ਨਹੀਂ ਮਿਲਣੀ, ਨਵਾਂ ਫਾਰਮੂਲਾ ਦਿੱਤਾ ਦਿਓ ਦਿਓ ਕਿ ਤਾਂ ਕਿ ਇਸ ਬੋਝ ਨੂੰ ਕਿਵੇਂ ਘੱਟ ਘੱਟ ਸਕੇ।
ਜਿਹਨੂੰ ਆਪਾਂ ਨਿਊ Pension Scheme ਕਹਿੰਦੇ ਆ,
ਹਾਂ ਉਹ ਹਾਂ ਉਹ ਉਹ ਅਜੇ ਅਜੇ ਉਹਨਾਂ ਨੇ ਅਨਾਊਂਸ ਕੀਤੀ ਦੋ ਹਜ਼ਾਰ ਇੱਕ 'ਚ, ਕਹਿੰਦੇ ਸੀ ਲਾਗੂ ਕਰਨੀ ਹੈ, ਪਰ ਦੋ ਹਜ਼ਾਰ ਇੱਕ ਦੇ ਵਿੱਚ ਉਹ ਲਾਗੂ ਉਹਨਾਂ ਨੇ ਇੱਕ ਕਮੇਟੀ ਬਿਠਾਤੀ, ਕਮੇਟੀ ਭੱਟਾਚਾਰੀਆ ਕਮੇਟੀ, ਤਾਂ ਉਹ ਕਮੇਟੀ ਨੇ ਇੱਕ ਰਿਪੋਰਟ ਦਿੱਤੀ।
ਖਾਲੀ ਅਨਾਉਂਸ ਕੀਤੀ। ਹਾਂਜੀ। ਅੱਛਾ।
ਉਹ ਕਮੇਟੀ ਦੀਆਂ ਉਹਦੀਆਂ ਟਰਮਸ ਆਫ ਰੈਫਰੈਂਸ ਬਣਾ ਤੀਆਂ ਉਹਨਾਂ ਨੇ, ਨਾਲ ਇਹ ਵੀ ਲਿਖਤਾ ਕਿ ਤੁਸੀਂ ਇਹ ਆਹ ਰੱਖ ਕੇ ਦਿਓ ਰਿਪੋਰਟ ਆਪਦੀ ਵੀ ਕਿਵੇਂ ਘਟਾਇਆ ਜਾ ਸਕਦਾ।
ਹਾਂਜੀ। ਹੂੰ
ਨਾਲ ਇਹ ਵੀ ਇੱਕ ਉਹਦੇ 'ਚ ਧਾਰਾ ਪਾਤੀ ਕਿ ਜਿਹੜੇ ਪਹਿਲਾਂ ਵੀ ਲੈ ਰਹੇ ਨੇ ਪੁਰਾਣੀ ਪੈਨਸ਼ਨ, ਉਹਨਾਂ ਦਾ ਖਰਚਾ ਵੀ ਕਿਵੇਂ ਘਟਾਇਆ ਜਾ ਸਕਦਾ, ਮਤਲਬ ਕਹਿੰਦੇ ਉਹਨਾਂ ਨੂੰ ਜੋ ਸਹੂਲਤ ਮਿਲਦੀ ਹੈ, ਕਿੰਨਾ ਕੁਛ ਮਿਲਦਾ, ਇਹ ਉਹਦੇ 'ਚ ਉਹਦੇ 'ਚ ਪੁਆਇੰਟ ਪਾਇਆ ਹੋਇਆ ਉਸ ਕਮੇਟੀ ਦੀ ਰਿਪੋਰਟ 'ਚ।
ਹੂੰ ਹਾਂ, ਛਾਂਗੀਆਂ ਜੀਆਂ ਜਾ ਸਕਣ ਸਹੂਲਤਾਂ। ਠੀਕ ਹੈ। ਹੂੰ
ਤਾਂ ਉਹ ਜਦੋਂ ਜਦੋਂ ਇਹ ਹੋਈ, ਉਹ ਜਾ ਕੇ ਉਹਨਾਂ ਨੇ ਦੋ ਹਜ਼ਾਰ ਤਿੰਨ 'ਚ ਰਿਪੋਰਟ ਦੇ ਦਿੱਤੀ, ਤਿੰਨ 'ਚ ਉਹਨਾਂ ਨੇ ਮਤਲਬ ਜਿਹੜਾ ਇਹ ਲਾਗੂ ਕਰਨੀ ਸ਼ੁਰੂ ਆਪਦਾ ਇੱਕ ਚਿੱਠੀ ਜਾਰੀ ਕਰਤੀ ਵੀ ਪੁਰਾਣੀ ਪੈਨਸ਼ਨ ਤੇ ਦੋ ਹਜ਼ਾਰ ਇੱਕ ਜਨਵਰੀ ਦੋ ਹਜ਼ਾਰ ਚਾਰ ਤੋਂ ਲਾਗੂ ਹੋਊਗੀ, ਉਹਨਾਂ ਨੇ ਇੱਕ ਡੇਟ ਕਰਤੀ।
ਠੀਕ ਹੈ। ਠੀਕ ਹੈ। ਹੂੰ
ਉਹਦੇ 'ਚ ਇੱਕ ਪਹਿਲੂ ਜਿਹੜਾ ਆਪਾਂ ਨੂੰ ਕਰਨ ਵਾਲਾ ਹੈ ਕਿ ਜਦੋਂ ਅਸੀਂ ਵਰਲਡ ਬੈਂਕ ਦੀ ਗੱਲ ਕਰਦੇ ਹਾਂ, ਇਹ ਜਿਹੜਾ ਉਸੇ ਪੀਰੀਅਡ ਦੇ ਵਿੱਚ ਹੀ, ਕਿਉਂਕਿ ਇਹਨਾਂ ਮੁਲਕਾਂ ਨੂੰ ਜਿਸ ਉਹ ਸਾਰਾ ਕੁਛ ਹਦਾਇਤਾਂ ਇੱਕ ਕਿਸਮ ਦੀਆਂ ਸਾਰੀਆਂ ਸੀ ਵੀ ਤੁਸੀਂ ਆਹ ਕਰੋ ਤਾਂ ਤੁਹਾਡਾ ਕਰਜ਼ਾ ਜਿਹੜਾ ਦੇਵਾਂਗੇ, ਨਹੀਂ ਤੁਸੀਂ ਤੁਹਾਡਾ ਪੈਸਾ ਤਾਂ ਇੱਥੇ ਹੀ ਖਰਚ ਹੋ ਜੂ, ਸਾਡਾ ਕਰਜ਼ਾ ਕਿਵੇਂ ਲਾਓਗੇ?
ਹੂੰ ਹੂੰ ਹਾਂ,
ਇਹ ਇਹ ਉਹ ਉਦੋਂ ਹੀ ਉਸੇ ਪੀਰੀਅਡ ਦੇ ਵਿੱਚ ਹੀ ਵਰਲਡ ਬੈਂਕ ਤੇ I M F ਦੇ ਡਾਕੂਮੈਂਟ ਆਏ, ਇੱਕ ਅਪ੍ਰੈਲ 'ਚ ਆਇਆ, ਇੱਕ ਸਤੰਬਰ 'ਚ ਆਇਆ, ਦੋ ਹਜ਼ਾਰ ਇੱਕ 'ਚ।
ਇੱਕ ਚ
ਜਿਹੜੀ ਗੱਲ ਉਹ ਖਜ਼ਾਨਾ ਮੰਤਰੀ ਕਹਿ ਰਿਹਾ ਉੱਥੇ, ਉਹੀ ਗੱਲ ਜਿਹੜੀ ਆ ਉਸ ਉਹਨਾਂ ਦੇ ਡਾਕੂਮੈਂਟ 'ਚ ਕਹੀ ਹੋਈ ਹੈ ਕਿ ਤੁਸੀਂ ਜਿਹੜਾ ਮਤਲਬ ਵੀ ਇਹ ਜਿਹੜੇ ਹੁਣ ਤਨਖਾਹ ਪੈਨਸ਼ਨ ਤੇ ਤਨਖਾਹ ਨਾਲ ਵੀ ਨਾਲੇ ਤੁਸੀਂ ਨੌਕਰੀ ਦਿੰਦੇ ਹੋ ਉਹਨਾਂ ਨੂੰ ਤੇ ਨਾਲੇ ਤੁਸੀਂ ਉਹਨਾਂ ਨੂੰ ਉਹ ਆਪਣਾ ਉਹ ਜਾਣ ਲੱਗਿਆ ਤਾਂ ਉਹਨੂੰ ਪੈਨਸ਼ਨ ਦਿੰਦੇ ਆ, ਇਹ ਦੋਨੇ ਗੱਲਾਂ ਨਹੀਂ ਚੱਲ ਸਕਦੀਆਂ।
ਹੂੰ
ਇੱਕ ਵਰਲਡ ਬੈਂਕ ਦੀ ਬਕਾਇਦਾ ਡਾਕੂਮੈਂਟ ਹੈ, ਅਸੀਂ ਆਹ ਜਿੰਨੀਆਂ ਅਸੀਂ ਆਰਟੀਕਲ ਲਿਖਿਆ ਉਦੋਂ ਦੋ ਹਜ਼ਾਰ ਜਦੋਂ ਇਹਨਾਂ ਨੇ ਇਹ ਕੀ ਪੰਜ ਦੇ ਵਿੱਚ ਆਰਟੀਕਲ ਲਿਖਿਆ ਮੈਗਜ਼ੀਨ ਦੇ ਵਿੱਚ, ਉਹਦੇ 'ਚ ਜ਼ਿਕਰ ਕੀਤਾ ਹੈ, ਉਹ ਕੋਟ ਕੀਤਾ ਹੋਇਆ ਡਾਕੂਮੈਂਟ ਅਸੀਂ ਕਢਾਏ, ਉਹ ਉਹ 'ਚ ਉਹਨਾਂ ਨੇ ਲਿਖਿਆ ਵੀ ਤੁਹਾਡੇ ਕੋਲ ਦੋ, ਇੱਕ ਤੁਹਾਡੀ ਸੋਸ਼ਲ ਜ਼ਿੰਮੇਵਾਰੀ ਹੈ, ਇੱਕ ਫਾਈਨੈਂਸ਼ੀਅਲ ਜ਼ਿੰਮੇਵਾਰੀ ਹੈ।
ਵਰਲਡ ਬੈਂਕ ਦੀਆਂ ਹਦਾਇਤਾਂ ਤੇ ਕਹਿ ਰਹੇ ਸੀ ਮੰਤਰੀ ਸਾਹਿਬ। ਠੀਕ ਹੈ, ਠੀਕ ਹੈ ਸਰ।
ਤੁਸੀਂ ਸੋਸ਼ਲ ਜ਼ਿੰਮੇਵਾਰੀ ਤੇ ਇਹ ਦੋਨਾਂ ਦਾ ਹੈਗਾ ਟਕਰਾਅ।
ਹੂੰ
ਫਿਰ ਤੁਸੀਂ ਸੋਸ਼ਲ ਜ਼ਿੰਮੇਵਾਰੀ ਨੂੰ ਸਮਝ ਕੇ ਤੁਸੀਂ ਉਹਨਾਂ ਨੂੰ ਦਿੰਦੇ ਹੋ, ਇਹ ਫਾਈਨੈਂਸ਼ੀਅਲ ਜ਼ਿੰਮੇਵਾਰੀ ਤੁਹਾਡੀ ਜਿਹੜੀ ਹੈ, ਫਾਈਨੈਂਸ਼ੀਅਲ ਤੁਹਾਡੀ ਜਿਹੜੀ ਹੈ ਉਹ ਉਹ ਤੋਂ ਉਹਨੂੰ ਇਗਨੋਰ ਕਰਦੇ ਹੋ।
ਹੂੰ
ਇਸ ਕਰਕੇ ਦੋਨਾਂ ਦੇ ਵਿੱਚੋਂ ਇੱਕ ਕੰਮ ਚੱਲੂਗਾ ਵੀ ਤੁਸੀਂ ਇਹਦੀਆਂ ਦੋਨੇ ਦੋਨੋਂ ਦੋਨਾਂ ਨੂੰ ਨਿਖੇੜਨਾ ਪਊਗਾ। ਇਹਨਾਂ ਟਰਮਾਂ 'ਚ ਗੱਲ ਕੀਤੀ। ਨਾਲ ਉਹਨਾਂ ਨੇ ਕਿਹਾ ਉਸੇ ਡਾਕੂਮੈਂਟਾਂ 'ਚ ਹੀ, ਜਦੋਂ ਤੁਸੀਂ ਆਉਣ ਵੇਲੇ ਨੌਕਰੀ ਦਿੰਦੇ ਹੋ, ਜਾਣ ਵੇਲੇ ਤੁਸੀਂ ਉਹਨਾਂ ਨੂੰ ਫੇਰ ਪੈਨਸ਼ਨ ਦਿੰਦੇ ਹੋ, ਵੀ ਉਹ ਉਹ ਨਾਲ ਵੀ ਇਹ ਗੱਲ ਜਿਹੜੀ ਹੈ ਵੀ ਤੁਸੀਂ ਜੇ ਦੇਣੀ ਹੈ ਤਾਂ ਉਹਨਾਂ ਨੂੰ ਉਸ ਤਰ੍ਹਾਂ ਦੀ ਪੈਨਸ਼ਨ ਦਿਓ ਜਿਹੜੀ ਕੰਟਰੀਬਿਊਟਰੀ ਹੋਵੇ।
ਹਾਂ, ਪੈਨਸ਼ਨ। ਹੂੰ
ਇਹ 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 ਤੁਸੀਂ ਜਿਹੜੀ ਪਹਿਲੀ ਪੈਨਸ਼ਨ ਹੈ ਇਹਦੇ 'ਚ ਮੁਲਾਜ਼ਮ ਦਾ ਮੁਲਾਜ਼ਮ ਤਾਂ ਤੁਹਾਨੂੰ ਦਿੰਦੇ ਹੀ ਨਹੀਂ ਕੁਛ, ਪੈਸਾ ਜਮ੍ਹਾਂ ਨਹੀਂ ਕਰਾਉਂਦੇ, ਤੁਸੀਂ ਆਪਦੇ ਪੱਲਿਓਂ ਦਿੰਦੇ ਹੋ।
ਹੂੰ ਉਹ ਉਹ ਵੀ ਕੰਟਰੀਬਿਊਟ ਕਰਨ। ਹੂੰ ਹੂੰ
ਵੀ ਮੁਲਾਜ਼ਮ ਜਿਹੜੇ ਹੈਗੇ ਆ ਵੀ ਕੋਈ ਇਹ ਜੇ ਦੇਣੀ ਹੈ ਉਹਨਾਂ ਦੇ ਉਸ ਜਮ੍ਹਾਂ ਹੋਏ ਫੰਡ ਦੇ ਵਿੱਚੋਂ ਉਹਨਾਂ ਨੂੰ ਦਿੱਤਾ ਜਾ ਸਕੇ, ਕੰਟਰੀਬਿਊਟਰੀ ਦਿਓ।
ਹੂੰ ਕੰਟਰੀਬਿਊਟਰੀ ਦਿਓ।
ਨੌਨ ਇਹ ਜਿਹੜੀ ਪਹਿਲੀ ਫੰਡ ਜਿਹੜੀ ਹੈ ਇਹ ਨੌ ਸਾਰੀਆਂ ਤੁਸੀਂ ਜਿਹੜੀਆਂ ਸਕੀਮਾਂ ਚਲਾ ਰਹੇ ਹੋ, ਕਿਉਂਕਿ ਉਹ ਚੱਲ ਰਹੀ ਸੀ O P S old pension ਦੀ ਜਿਹੜੀ ਉਹ ਕਹਿਣ ਲੱਗ ਗਏ ਜਿਹਨੂੰ, ਉਹਦੇ ਵਿੱਚ ਉਹਨਾਂ ਨੂੰ ਪਤਾ ਸੀ ਵੀ ਇਹਦੇ 'ਚ ਮੁਲਾਜ਼ਮ ਤਾਂ ਜਮ੍ਹਾਂ ਨਹੀਂ ਕਰਾਉਂਦੇ।
ਹੂੰ
ਸਗੋਂ ਕੀ ਹੈ, ਉਹ ਸੈਂਟਰ 'ਚ ਵੀ ਹੋਰ ਵੀ ਪੰਜਾਬ 'ਚ ਵੀ ਪ੍ਰੋਵੀਡੈਂਟ ਫੰਡ ਇੱਕ ਜਮ੍ਹਾਂ ਹੁੰਦਾ ਸੀ। ਉਹ ਪ੍ਰੋਵੀਡੈਂਟ ਫੰਡ ਕੀ ਹੈ, ਦਸ ਪਰਸੈਂਟ ਤੁਸੀਂ ਜਮ੍ਹਾਂ ਕਰਾਉਣੇ, ਮਗਰੋਂ ਸਰਕਾਰ ਵੀ ਕੁਛ ਹਿੱਸਾ ਪਾਉਂਦੀ ਹੈ ਉਹ ਸਾਰਾ। ਅਤੇ ਜਦੋਂ ਤੁਸੀਂ ਰਿਟਾਇਰ ਹੁੰਦੇ ਹੋ ਮੁਲਾਜ਼ਮ, ਉਹਨਾਂ ਨੂੰ ਪੂਰੇ ਉਸ ਜਿੰਨਾ ਵਿਆਜ ਦੀ ਦਰ ਜਿਹੜੀ ਆ ਉਸ ਪੀਰੀਅਡ 'ਚ ਲਾਉਂਦੀ ਹੈ, ਵੱਧਦੀ ਰਹਿੰਦੀ ਹੈ, ਬਾਰਾਂ ਪਰਸੈਂਟ ਹੁੰਦੀ ਸੀ, ਫਿਰ ਦਸ ਜਿੰਨੇ ਅੱਠ ਅੱਠ ਸਾਢੇ ਅੱਠ ਪਰਸੈਂਟ, ਉਹ ਰਿਟਾਇਰਮੈਂਟ ਵੇਲੇ ਵਿਦ ਇੰਟਰਸਟ ਤੁਹਾਨੂੰ ਉਹ ਮਿਲਦਾ ਸੀਗਾ ਮੁਲਾਜ਼ਮ ਨੂੰ, ਉਹਨੂੰ ਆਪਦਾ ਪੈਸਾ ਮਿਲ ਜਾਂਦਾ ਸੀਗਾ।
ਹੂੰ ਬਿਲਕੁਲ।
ਤਾਂ ਉਹ ਉਹ ਕਹਿੰਦੇ ਵੀ ਕੰਟਰੀਬਿਊਟਰੀ ਸਰਕਾਰ ਪੈਸਾ ਤੁਸੀਂ ਉਹਨਾਂ ਤੋਂ ਜਮ੍ਹਾਂ ਕਰਾਓ, ਕੰਟਰੀਬਿਊਟਰੀ ਸਕੀਮ ਸ਼ੁਰੂ ਕਰੋ, ਤਾਂ ਉਹ ਹਾਂ ਉਹਨਾਂ ਦੇ ਪੈਸੇ ਜੋ ਤੁਸੀਂ ਦਿਓ, ਆਪਦੇ ਪੱਲਿਓਂ ਨਾ ਦਿਓ।
ਹੂੰ ਮੁਲਾਜ਼ਮ ਹੀ ਜਮ੍ਹਾਂ ਕਰਾਵੇ।
ਇਹ ਤੁਹਾਡੀ ਜਿਹੜੀ ਹੈ ਤੁਸੀਂ ਇੱਧਰਲੀ ਫਾਈਨੈਂਸ਼ੀਅਲ ਤੁਸੀਂ ਜਿਹੜੀ ਹੈ ਇਹ ਜ਼ਿੰਮੇਵਾਰੀ ਇਹਨੂੰ ਛੱਡ ਦਿੰਦੇ ਹੋ, ਸੋਸ਼ਲ ਜ਼ਿੰਮੇਵਾਰੀ ਆਪਦੀ ਨਿਭਾਉਣ ਨੂੰ ਕਹਿੰਦੇ ਹੋ ਵੀ ਉਹਨਾਂ ਦੀ ਸੋਸ਼ਲ ਸਿਕਿਉਰਿਟੀ ਕਰਨੀ।
ਹੂੰ ਹੂੰ
ਉਹ ਫਿਰ ਇਹ ਸੋਸ਼ਲ ਸਿਕਿਉਰਿਟੀ ਵਾਲਾ ਮੁੱਦਾ ਜਿਹੜਾ ਉਹਦਾ ਜਿਹੜਾ ਡਾਕੂਮੈਂਟ ਲਿਖਿਆ ਇਸ ਕਰਕੇ ਕਿ ਜਿਹੜੇ ਰਿਟਾ ਸੇਵਾ ਮੁਕਤੀ ਤੋਂ ਬਾਅਦ ਜਿਹੜੀ ਹੈ ਸਮਾਜਿਕ ਸੁਰੱਖਿਆ ਕਿਵੇਂ ਕਰਨੀ, ਆਪਦਾ ਫਾਰਮੂਲਾ ਨਵਾਂ ਦੇ ਦਿੱਤਾ ਉਹਨਾਂ ਨੇ।
ਤਾਂ ਉਹ ਉਦੋਂ ਫਿਰ ਯਾਨੀ ਉਸ ਵੇਲੇ ਉਸ ਉਹਨਾਂ ਅਦਾਰਿਆਂ ਦੀ ਹਮਾਇ ਹਦਾਇਤ 'ਤੇ ਹੀ ਇਹ ਗੱਲਾਂ ਜਿਹੜੀਆਂ ਲਾਗੂ ਹੋਈਆਂ। ਤਾਂ ਉਹਨਾਂ ਨੇ ਹਾਂ ਇਹ ਹਾਂ ਇਹ ਇਹਨਾਂ ਨੇ ਇਹਨਾਂ ਨੇ ਇੱਕ ਚਿੱਠੀ ਜਾਰੀ ਕਰਤੀ, ਨੋਟੀਫਿਕੇਸ਼ਨ, ਅਤੇ ਨੋਟੀਫਿਕੇਸ਼ਨ ਜਿਹੜਾ ਉਹ ਜਦੋਂ ਚੋਣਾਂ ਹੋਈਆਂ ਚਾਰ ਦੇ ਵਿੱਚ, ਚੋਣਾਂ ਦੇ ਵਿੱਚ ਬੀਜੇਪੀ ਹਾਰ ਗਈ, ਉੱਥੇ ਬਣ ਗਈ ਆਪਣੀ ਦੂਜੀ ਸਰਕਾਰ ਕਾਂਗਰਸ ਦੀ।
ਬਗਾਨੇ ਮੁਲਕ ਦੇ ਅਦਾਰਿਆਂ ਦੀ ਸ਼ਾਇਦ। ਹੂੰ ਕਾਂਗਰਸ ਕਾਂਗਰਸ।
ਪਰ ਕਾ ਯਾਨੀ ਇਹ ਏਜੰਡਾ ਜਿਹੜਾ ਵਰਲਡ ਬੈਂਕ ਦਾ ਏਜੰਡਾ, ਇਹ ਉਦੋਂ ਪਿਛਲੇ ਕੁਛ ਸਾਲਾਂ ਤੋਂ ਉੱਤੋਂ ਕਾਂਗਰਸ ਦੀ ਸਰਕਾਰ ਸੀ, ਸੈਂਟਰ ਦੇ ਵਿੱਚ ਵੀ ਕਾਂਗਰਸ ਦੀ ਸਰਕਾਰ, ਇਹ ਤਾਂ ਉਹਨਾਂ ਨੇ ਉਦੋਂ ਪਹਿਲਾਂ ਉਹਦੇ 'ਚ ਹੀ ਸ਼ੁਰੂ ਕਰਤਾ ਸੀ ਪ੍ਰਾਈਵੇਟ ਅਦਾਰੇ ਜਿਹੜੇ ਯੂਨੀਵਰਸਿਟੀਆਂ ਅਤੇ ਹੋਰ ਸਾਰੇ ਅਦਾਰੇ ਬਣਨ। ਤਾਂ ਇਹ ਇਸ ਖੇਤਰ ਦੇ ਵਿੱਚ ਯਾਨੀ ਚਾਰ ਦੋ ਹਜ਼ਾਰ ਚਾਰ ਦੇ ਵਿੱਚ ਉਹਨਾਂ ਨੇ ਡੇਟ ਦਿੱਤੀ, ਤਾਂ ਉਦੋਂ ਨੂੰ ਸਰਕਾਰ ਉਹ ਬਣ ਗਈ, ਤਾਂ ਇਹਨਾਂ ਨੇ ਨੋਟੀਫਿਕੇਸ਼ਨ ਜਾਰੀ ਕੀਤਾ, ਉਹ ਸਰਕਾਰ ਨੇ ਜਿਹੜਾ ਉਹਦਾ ਆਰਡੀਨੈਂਸ ਜਾਰੀ ਕਰਤਾ।
ਹੂੰ ਹੂੰ
ਆਰਡੀਨੈਂਸ ਜਾਰੀ ਕਰਕੇ ਅਤੇ ਉਸ ਤੋਂ ਬਾਅਦ ਉਹ ਆਪਣੇ ਇੱਕ ਜਨਵਰੀ ਚਾਰ ਤੋਂ ਦੋ ਹਜ਼ਾਰ ਚਾਰ ਤੋਂ ਵੀ ਜਿਹੜੇ ਭਰਤੀ ਹੋਊ ਉਸ ਦਿਨ ਜਾਂ ਉਸ ਤੋਂ ਬਾਅਦ ਉਹਨਾਂ 'ਤੇ ਇਹ ਉਹਨਾਂ 'ਤੇ ਨਵੀਂ ਸਕੀਮ ਲਾਗੂ। ਨਵੀਂ ਸਕੀਮ ਜਿਹੜੀ ਹੈ ਉਹ ਅਜੇ ਉਹਦੇ ਰਿਪੋਰਟਾਂ ਦੇ ਮੁਤਾਬਕ ਜਾਣੀ ਅਜੇ ਉਹ ਸਾਰੀ ਡਿਟੇਲ ਉਹਦੀ ਆਉਣੀ ਸੀਗੀ, ਉਹਦਾ ਬਿੱਲ ਕਿਉਂਕਿ ਇਸ ਤਰ੍ਹਾਂ ਦੀ ਕਰਨੀ ਉਹਦਾ ਪਾਰਲੀਮੈਂਟ 'ਚ ਬਿੱਲ ਪਾਸ ਹੋਣਾ ਸੀਗਾ, ਤਾਂ ਉਹ ਬਿੱਲ ਅਜੇ ਬਣਨਾ ਸੀਗਾ।
ਹੂੰ ਹੂੰ
ਉਂਝ ਕਹਿ ਤਾ ਵੀ ਉਹ ਕੰਟਰੀਬਿਊਸ਼ਨ ਜਿਹੜੀ ਹੈ ਉਹਦੇ 'ਚ ਕੀ ਹੈ ਵੀ ਉਹਨਾਂ ਨੇ ਕੀ ਕੀਤਾ ਵੀ ਇੱਕ ਅਥਾਰਟੀ ਸੰਸਥਾ ਬਣਾਤੀ, ਇਹ ਪਹਿਲਾਂ ਹੀ ਬਣਾਤੀ, ਅਜੇ ਬਿੱਲ ਪਾਸ ਨਹੀਂ ਹੋਇਆ, ਕਾਨੂੰਨ ਪਾਸ ਨਹੀਂ ਹੋਇਆ, ਵਾਜਪਾਈ ਸਰਕਾਰ ਨੇ ਬਣਾਤੀ P F R A D, ਮਤਲਬ ਪੈਨਸ਼ਨ ਰੈਗੂਲੇਟਰੀ ਡਿਵੈਲਪਮੈਂਟ ਅਥਾਰਟੀ, ਇਹ ਉਹਨਾਂ ਨੇ ਉਸ ਵੇਲੇ ਇਹ ਬਣਾਤੀ ਅਤੇ ਉਹ ਵੀ ਉਹ ਤੈਅ ਕਰਿਆ ਕਰੂ, ਉਹਦੇ ਕੋਲ ਫੰਡ ਉਹ ਜਮ੍ਹਾਂ ਹੋਇਆ ਕਰੂਗਾ, ਉਹਨਾਂ ਨੇ ਉਹਦੇ ਆਪਦੇ ਨਿਯਮ ਬਣਾਉਣੇ ਆ।
ਹੂੰ ਹੂੰ
ਹਾਲਾਂਕਿ ਅਜੇ ਉਹਦਾ ਪਾਰਲੀਮੈਂਟ 'ਚ ਬਿੱਲ ਜਿਹੜਾ ਪਾ ਕੋਈ ਪਾਸ ਨਹੀਂ ਹੋਇਆ। ਤਾਂ ਜਦੋਂ ਦੋ ਹਜ਼ਾਰ ਚਾਰ ਦੇ ਵਿੱਚ ਉਹ ਆਈ, ਉਹ ਦੋ ਹਜ਼ਾਰ ਪੰਜ 'ਚ ਸਰਕਾਰ ਜਿਹੜੀ ਹੈ ਉਹ ਉਹਦੇ 'ਚ ਦੂਜੀਆਂ ਪਾਰਟੀਆਂ ਸੀ ਜਿਹੜੀਆਂ ਜਿਹਨਾਂ ਦੀ ਹਮਾਇਤ ਨਾਲ ਬਣੀ ਹੋਈ ਸੀ, ਉਹ ਬਿੱਲ ਜਿਹੜਾ ਇਸ ਤਰ੍ਹਾਂ ਹੀ ਕਰਦੇ ਰਹੇ, ਪਾਰਲੀਮੈਂਟ 'ਚ ਪਾਸ ਹੋਇਆ ਤਾਂ ਉਹਨਾਂ ਨੇ ਉਹ ਬਿੱਲ ਇਹ ਕਰਤਾ ਵੀ ਮੈਜੋਰਿਟੀ ਬਣਦੀ ਨਹੀਂ ਸੀ, ਤਾਂ ਜਿਵੇਂ ਪਾਰਲੀਮੈਂਟ ਕਮੇਟੀਆਂ ਬਣੀਆਂ ਹੋਈਆਂ, ਉਹ ਸਟੈਂਡਿੰਗ ਕਮੇਟੀ ਨੂੰ ਦੇਤਾ, ਉਹ ਸਟੈਂਡਿੰਗ ਕਮੇਟੀ ਜਿਹੜੀ ਹੈ ਵੀ ਉਹ ਉਹਦੇ 'ਤੇ ਵਿਚਾਰ ਕਰੂਗੀ ਇਸ 'ਤੇ, ਫਿਰ ਇਹ ਪਾਰਲੀਮੈਂਟ 'ਚ ਪਾਸ ਹੋਊ।
ਬਦਲ ਗਈ।
ਉਹ ਬਿੱਲ ਜਿਹੜਾ ਜਾ ਕੇ ਮਨਮੋਹਨ ਸਿੰਘ ਦੀ ਸਰਕਾਰ ਵੱਲੋਂ ਦੋ ਹਜ਼ਾਰ ਗਿਆਰਾਂ ਦੇ ਵਿੱਚ ਉਹ ਬਿੱਲ ਜਿਹੜਾ ਤਿਆਰ ਕੀਤਾ ਅਤੇ ਦੋ ਹਜ਼ਾਰ ਸਤੰਬਰ ਦੋ ਹਜ਼ਾਰ ਤੇਰ੍ਹਾਂ ਦੇ ਵਿੱਚ ਪਾਰਲੀਮੈਂਟ 'ਚ ਪਾਸ ਹੋ। ਨੌ ਸਾਲ ਇਹ ਬਿਨਾਂ ਬਿੱਲ ਤੋਂ, ਬਿਨਾਂ ਕਾਨੂੰਨ ਬਣੇ ਤੋਂ ਇਹ ਪੈਨਸ਼ਨ ਪਾਲਿਸੀ ਲਾਗੂ ਹੁੰਦੀ ਰਹੀ। ਬਈ ਉਹ ਲਾਗੂ ਕਰਤੀ ਉਹਨਾਂ ਨੇ, ਲੋਕਾਂ ਦਾ ਪੈਸਾ ਉਸ ਨੇ ਕੱਟਣਾ ਸ਼ੁਰੂ ਕਰਤਾ।
ਪਾਸ ਹੋਈ ਨਹੀਂ, ਪੁਰਾਣੀ ਬੰਦ ਕਰਤੀ।
ਅਤੇ ਉਹ ਪੁਰਾਣੀ ਉਹ ਬੰਦ ਕਰਕੇ ਸੈਂਟਰ ਮੁਲਾਜ਼ਮਾਂ ਦੇ ਦੋ ਹਜ਼ਾਰ ਚਾਰ ਤੋਂ ਜਿਹੜੇ ਭਰਤੀ ਹੋਏ ਨੇ ਤਾਂ ਉਹ ਸੈਂਟਰ ਨੇ ਉਹ ਲਾਗੂ ਕਰਤੀ।
ਹੂੰ ਹੂੰ
ਉਸ ਪੀਰੀਅਡ 'ਚ ਹੁਣ ਸਟੇਟਾਂ ਬਾਊਂਡ ਤਾਂ ਹੈ ਨਹੀਂ ਗੀਆਂ, ਪਰ ਇਹਨਾਂ ਨੇ ਬੀਜੇਪੀ ਇਹ ਸਰਕਾਰ ਬਣੀ ਜਾ ਕੇ ਚਾਰ ਚ ਮਾਰਚ ਵਗੈਰਾ 'ਚ, ਜਨਵਰੀ ਦੇ ਵਿੱਚ ਇੱਕ ਮੀਟਿੰਗ ਸੱਦੀ ਬੀਜੇਪੀ ਉਹਨਾਂ ਦੀ ਵਾਜਪਾਈ ਸਰਕਾਰ ਨੇ, ਸਾਰੀਆਂ ਸਟੇਟਾਂ ਦੇ ਵਿੱਤ ਮੰਤਰੀ ਸੱ ਵਿੱਤ ਮੰਤਰੀ ਵਿੱਤ ਸੈਕਟਰੀ ਸੱਦੇ, ਉਹਨਾਂ ਨੂੰ ਇਹ ਸਾਰੇ ਦੱਸਿਆ ਵੀ ਆਹ ਗੱਲ ਹੈ, ਸਾਡੇ ਖਜ਼ਾਨੇ 'ਤੇ ਬੋਝ ਆ ਸਾਰਾ, ਇਸ ਤਰ੍ਹਾਂ ਇਸ ਤਰ੍ਹਾਂ ਸਾਰਾ, ਅਤੇ ਤੁਸੀਂ ਦ ਉਹ ਸਰਕਾਰਾਂ ਨੂੰ ਵੀ ਇਹ ਹੈਗਾ ਵੀ ਠੀਕ ਆ ਬੋਝ ਇਹ 'ਚ ਘੱਟ ਸਕਦਾ ਕਿਵੇਂ।
ਹਾਂਜੀ। ਹੂੰ
ਤਾਂ ਉਹਨਾਂ ਸਰਕਾਰਾਂ ਨੇ ਉਹਨਾਂ ਸਾਰਿਆਂ ਨੂੰ ਇੱਕ ਕਿਸਮ ਦੀ ਲਗਭਗ ਸਤਾਈ ਸਟੇਟਾਂ ਕਹਿ ਲਓ ਜਾਂ ਇੱਕ ਬੰਗਾਲ ਅਤੇ ਕੇਰਲਾ ਤੋਂ ਬਿਨਾਂ, ਅਤੇ ਉਹਨਾਂ ਨੇ ਇੱਕ ਕਮੇਟੀ ਬਣਾ ਤੀ ਉਸ ਵੇਲੇ, ਇੱਕ ਵਰਕਿੰਗ ਗਰੁੱਪ ਬਣਾ ਤਾ, ਇੱਕ ਬਾਰਾਂ ਦਾ ਗਰੁੱਪ, ਐਕਸਪਰਟ ਗਰੁੱਪ।
ਹੂੰ
ਉਸ ਕਮੇਟੀ ਤੋਂ ਰਿਪੋਰਟ ਲੈ ਲਈ। ਉਹ ਕਮੇਟੀ ਨੇ ਫਟਾਫਟ ਰਿਪੋਰਟ ਦਿੱਤੀ। ਰਿਪੋਰਟ 'ਚ ਉਹਨਾਂ ਨੇ ਫਾਰਮੂਲਾ ਦੋ ਤਿੰਨ ਦਿੱਤਾ ਵੀ ਆਹ ਫਾਰਮੂਲਾ ਆਹ ਜਿਹੜੀ ਹੈ ਇੱਕ ਨਾਨ ਕੰਟਰੀਬਿਊਟਰੀ ਇਹ ਹੈ, ਇੱਕ ਹੈ ਵੀ ਇੱਕ ਮਿਕਸ ਵੀ ਲਾਗੂ ਹੋ ਸਕਦੀ ਹੈ। ਤਾਂ ਉਹ ਕੀ ਹੈ ਵੀ ਉਹਨਾਂ ਨੇ ਸੈਂਟਰ ਸਰਕਾਰ ਨੇ ਵੀ ਅਤੇ ਨਾਲ ਦੂਜੀਆਂ ਸਟੇਟਾਂ ਨੇ, ਉਹ ਸਾਰਿਆਂ ਨੇ ਉਹ ਜਿਹੜੀ ਕੰਟਰੀਬਿਊਟਰੀ ਅਤੇ ਜਿਹੜੀ ਐਨ ਪੀ ਐਸ ਜਿਹਨੂੰ ਅਸੀਂ ਕਹਿੰਦੇ ਹਾਂ, ਉਹ ਕੰਟਰੀਬਿਊਟਰੀ 'ਤੇ ਉਹਦੇ 'ਚ ਸਾਰਿਆਂ ਨੇ ਮੋਹਰ ਲਾ ਤੀ।
ਹੂੰ
ਤਾਂ ਇੱਕ ਜਨਵਰੀ ਤੋਂ ਉਹ ਦੋ ਹਜ਼ਾਰ ਚਾਰ ਤੋਂ ਇਹ ਮੀਟਿੰਗ 'ਚ ਪਹਿਲਾਂ ਹੀ ਡਿਸਾਈਡ ਕਰ ਲਈ ਅਤੇ ਚਾਰ ਤੋਂ ਸਾਰਿਆਂ ਨੇ ਉਹਨਾਂ ਸਟੇਟਾਂ ਨੇ ਵੀ ਲਾਗੂ ਕਰਤੀ।
ਹੂੰ
ਤਾਂ ਉਹ ਜਾਣੀ ਨਾ ਇਹ ਮਤਲਬ ਸਟੇਟਾਂ ਤੋਂ ਤਾਂ ਕਿਸੇ ਇੰਪਲਾਈ ਨੂੰ ਜਾਂ ਕਿਸੇ ਤੋਂ ਕਿਸੇ ਤੋਂ ਪੁੱਛਿਆ ਹੀ ਨਹੀਂ, ਉਹਨਾਂ ਦੀ ਪਹਿਲੀ ਬੰਦ ਕਰਕੇ ਠੋਸ ਤੀ ਵੀ ਹੁਣ ਇਹ ਤੋਂ ਬਾਅਦ ਨਹੀਂ ਮਿਲਣੀ।
ਬਸ।
ਜਿਹੜੀ ਜਿਹੜੀ ਪਹਿਲਾਂ ਸਟੈਂਡਿੰਗ ਕਮੇਟੀ ਨੇ, ਕਿਉਂਕਿ ਸਟੈਂਡਿੰਗ ਕਮੇਟੀ ਬਣਦੀ ਇਸ ਕਿਸਮ ਦੇ ਆ ਵੀ ਤਾਂ ਕਿ ਤੁਸੀਂ ਇਹਦੇ 'ਤੇ ਮ ਰਾਏ ਮਸ਼ਵਰਾ ਕਰੋ, ਲੋਕਾਂ ਦੀ ਰਾਏ ਲਓ। ਉਹਨਾਂ ਨੇ ਸੱਦੇ ਅਦਾਰੇ, ਉਹਨਾਂ ਨੇ ਯੂਨੀਅਨ ਟ੍ਰੇਡ ਯੂਨੀਅਨ ਸੈਂਟਰ ਬਣੇ ਹੋਏ ਸੈਂਟਰ ਦੇ, ਸਾਰੀਆਂ ਟ੍ਰੇਡ ਯੂਨੀਅਨ ਨੇ ਮਤਲਬ ਜਿਹੜਾ ਉਹ ਕਿਹਾ ਵੀ ਇਹ ਗਲਤ ਹੈ, ਸਾਨੂੰ ਨਹੀਂ ਮਨਜ਼ੂਰ, ਇਹ ਇਹ ਨਹੀਂ ਲਾਗੂ ਹੋਣੀ ਚਾਹੀਦੀ।
ਹੂੰ
ਉਹਨਾਂ ਨੇ ਨਾਲ ਕਾਰਪੋਰੇਟ ਜਿਹੜੇ ਦੂਜੇ ਅਦਾਰੇ ਜਿਹੜੇ ਆ ਜਿਹੜੇ ਉਹ ਵੀ ਸੱਦੇ, ਉਹਨਾਂ ਨੇ ਸਾਰਿਆਂ ਨੇ ਕਿਹਾ ਵੀ ਲਾਗੂ ਹੋਣੀ ਚਾਹੀਦੀ ਹੈ।
ਹੂੰ
ਕਿਸੇ ਨੇ ਵੀ ਸਹਿਮਤੀ ਨਹੀਂ ਜਾਰੀ ਕੀਤੀ ਉਸ ਵੇਲੇ। ਉਹ ਜਿਹੜੀ ਸਟੈਂਡਿੰਗ ਕਮੇਟੀ ਦੀ ਰਿਪੋਰਟ ਜਿਹੜੀ ਹੈ ਉਹ ਸਾਡੇ ਕੋਲ ਪਈ ਹੈ, ਉਹ ਰਿਪੋਰਟ ਸਾਰੀ ਪੜ੍ਹੀ ਹੈ। ਉਹਨਾਂ ਰਿਪੋਰਟ 'ਚ ਲਿਖਿਆ ਹੋਇਆ ਵੀ ਆਹ ਸਾਨੂੰ ਇਹਨਾਂ ਨਾਲ ਮੁਲਾਕਾਤ ਕੀਤੀ, ਇਹਨਾਂ ਨਾਲ ਕੀਤੀ, ਉਹਨਾਂ ਨੇ ਆਹ ਵੀ ਦਿੱਤੇ, ਆਹ ਦਿੱਤੇ, ਪਰ ਕਿਉਂਕਿ ਉੱਪਰੋਂ ਏਜੰਡਾ ਸੀ ਇਹ ਲਾਗੂ ਕਰਨਾ, ਤਾਂ ਉਹ ਉਹਨਾਂ ਨੇ ਉਹ ਇਗਨੋਰ ਕਰਕੇ ਅਤੇ ਆਪਣਾ ਉਹ ਲਾਗੂ ਕਰਤੀ। ਉਹ ਸਟੇਟਾਂ ਦੇ ਵੀ ਲਾਗੂ ਹੋ ਗਈ, ਪਰ ਜਾ ਕੇ ਜਿਹੜੀ ਕਾਨੂੰਨ ਜਿਹੜਾ ਬਣਿਆ ਜਾ ਕੇ ਤੇਰ੍ਹਾਂ ਦੇ ਵਿੱਚ ਜਾ ਕੇ।
ਹੂੰ।